ਸੀਐਮ ਚੰਨੀ ਨੇ ਬਹੁਤ ਸਟੈਂਡ ਲਿਆ ਕਿਸਾਨਾਂ ਦੇ ਖਾਤਰ, ਜੋ ਸੱਚ ਸੀ ਅਸਲ ਵਿੱਚ ਉਹ ਕਿਹਾ। ਪਰ ਉਸ ਤੋਂ ਬਾਅਦ ਆ ਜਾਂਦੇ ਆ ਸਾਡੇ ਸੀਐਮ ਭਗਵੰਤ ਮਾਨ ਜੀ, ਜਿਹੜਾ ਇਹਨਾਂ ਨੇ ਕਿਹਾ ਸੀ ਵੀ ਹਰਾ ਪੈਨ ਤੁਹਾਡੇ ਵਾਸਤੇ ਚਲਾਉਂਗਾ ਮੈਂ, ਫਿਰ ਚਲਾਇਆ ਇਹਨਾਂ ਨੇ ਕਿਸਾਨਾਂ ਵਾਸਤੇ।
ਫਰਕ ਕੀ ਦੇਖਦੇ ਹੋ ਦੋਹਾਂ ਮੁੱਖ ਮੰਤਰੀਆਂ ਦੇ ਵਿੱਚ?
ਬਸ ਇੱਕ ਅੜਨ ਵਾਲਾ, ਇੱਕ ਗੋਡੇ ਟੇਕਣ ਵਾਲਾ। ਤਿੰਨ ਸੌ ਸੱਤ ਲਾਤੀ, ਤਿੰਨ ਸੌ ਤਰਵੰਜਾ ਲਾਤੀ, ਤਿੰਨ ਸੌ ਇਕਤਾਲੀ ਲਾਤੀ, ਇੱਕ ਸੌ ਛਿਆਸੀ ਲਾਤੀ, ਇੱਕ ਸੌ ਉਣੰਜਾ ਲਾਤੀ ਤੇ ਇੱਕ ਹਾਈਵੇ ਐਕਟ ਲਾਤਾ। ਤੋ ਇਹਨਾਂ ਨੇ ਫਿਰ ਉਹ ਕਾਰਵਾਈ ਜਿਹੜੀ ਕਰਕੇ ਸੈਂਟਰ ਦੇ ਦਬਾਅ 'ਚ ਕਹਿ ਲਈਏ ਜਾਂ ਸੈਂਟਰ ਪ੍ਰਤੀ ਆਪਦੀ ਪ੍ਰੇਮ ਭਗਤੀ ਵਿਖਾਉਣ ਵਾਸਤੇ ਇਹਨਾਂ ਨੇ ਉਹ ਕਾਰਵਾਈ ਕੀਤੀ। ਤਿੰਨ ਸੌ ਸੱਤ ਵਰਗੀਆਂ ਧਾਰਾਂ ਸਾਡੇ ਤੇ ਲਾ ਕੇ ਸਾਡੇ ਤੇ ਅਰੈਸਟ ਵਾਰੰਟ ਇਸ਼ੂ ਕਰਤੇ ਅਦਾਲਤ ਨੇ, ਸਾਨੂੰ ਉਦੋਂ ਪਤਾ ਲੱਗਦਾ। ਉਸ ਤੋਂ ਪਹਿਲਾਂ ਕਿਸੇ ਜਾਂਚ ਵਿੱਚ, ਕਿਸੇ ਮੰਨ ਲਾ ਕਿ ਪੜਤਾਲ ਵਿੱਚ ਨਾ ਤਾਂ ਸੱਦਿਆ ਗਿਆ, ਨਾ ਕੋਈ ਜਾਂਚ ਪੜਤਾਲ ਕੀਤੀ ਗਈ। ਆਗੂਆਂ ਨੂੰ ਟਾਰਗੇਟ ਕਰਨ ਵਾਸਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਜਿੰਨੇ ਸਾਡੇ ਆਗੂ ਸੀ ਉਹਨਾਂ ਦੇ ਨਾਮ ਬੈਠ ਕੇ ਲਿਖ ਲਏ। ਬੈਠ ਕੇ ਲਿਖ ਲਏ ਦਾ ਮਤਲਬ ਕਿ ਵੀ ਜਿਹੜੇ ਬੰਦੇ ਉੱਥੇ ਕੁਝ ਹੈ ਹੀ ਨਹੀਂ ਸੀ, ਉਸ ਥਾਂ ਤੇ ਮੌਜੂਦ ਨਹੀਂ ਸੀ, ਉਹਨਾਂ ਦੇ ਨਾਮ ਵੀ ਵਿੱਚ ਪਾਤੇ, ਪਰਚੇ ਦੇ ਵਿੱਚ ਨਾਮ ਪਾਤੇ ਉਹਨਾਂ ਦੇ ਵੀ।
ਪਰਚੇ ਦੇ ਵਿੱਚ ਨਾਮ
ਸੋ ਇਹ ਬਿਲਕੁਲ ਕੋਈ ਕਿੜ ਕੱਢਣ ਵਾਲੀ ਗੱਲ ਆ। ਪਰ ਉਹ ਇੱਥੇ ਵੀ ਗੱਲ ਮੁੱਕਦੀ ਨਹੀਂ, ਕਿਉਂਕਿ ਉਹਨਾਂ ਨੇ ਪਰਚਾ ਕਿਉਂ ਖੁੱਲ੍ਹਾ ਛੱਡਿਆ ਹੋਇਆ, ਅਣਪਛਾਤੇ ਪਾ ਕੇ ਖੁੱਲ੍ਹਾ ਛੱਡਿਆ ਹੋਇਆ ਵਾ। ਤੇ ਨਾਲ ਹੀ ਉਹ ਇੱਕ ਇੱਕ ਲਾਈਨ ਇਹਦੇ 'ਚ ਉਹ ਵੀ ਇਹ ਵੀ ਲਿਖਦੇ ਆ, ਸੁਪਰੀਮ ਕੋਰਟ 'ਚ ਫਾਈਲ ਆ, ਹਜੇ ਇਨਕੁਆਇਰੀ ਚੱਲ ਰਹੀ ਹੈ। ਮੰਨ ਲਓ ਕਿ ਦੋਵੇਂ ਚੀਜ਼ਾਂ ਖੁੱਲ੍ਹੀਆਂ, ਤੁਸੀਂ ਮਨ ਚਾਹੇ ਤੌਰ ਤੇ ਬੰਦੇ ਵੀ ਵਿੱਚ ਪਾ ਸਕਦੇ ਹੋ, ਤੁਸੀਂ ਮਨ ਚਾਹੀਆਂ ਧਾਰਾਂ ਵੀ ਲਾ ਸਕਦੇ ਹੋ। ਇਹ ਕਹਿਣਾ ਬਿਲਕੁਲ ਮੈਨੂੰ ਲੱਗਦਾ ਠੀਕ ਨਹੀਂ ਗਾ ਵੀ ਪ੍ਰਧਾਨ ਮੰਤਰੀ ਨੂੰ ਰੋਕਿਆ ਗਿਆ, ਉਲਟਾ ਹੋ ਗਿਆ ਵੀ ਪ੍ਰਧਾਨ ਮੰਤਰੀ ਕਿਸਾਨਾਂ ਦੇ ਪ੍ਰੋਗਰਾਮ ਦੇ ਵਿੱਚ ਆ ਗਏ ਤੇ ਉੱਥੋਂ ਫਿਰ ਉਹਨਾਂ ਨੂੰ ਵਾਪਸ ਮੁੜਨਾ ਪਿਆ।
ਕਿਸਾਨਾਂ ਦਾ ਪੁੱਤ ਹੁਣ ਕਿਸਾਨਾਂ ਦੇ ਉੱਪਰ ਹੀ ਤਿੰਨ ਸੌ ਸੱਤ ਧਾਰਾਵਾਂ ਤਹਿਤ ਪਰਚੇ ਦਰਜ ਕਰਨ ਲੱਗੇ, ਜਿੱਥੇ ਕੁਝ ਹੋਇਆ ਵੀ ਨਹੀਂ।
ਚਾਹੇ ਸਾਡੇ ਲੱਖ ਮਤਭੇਦ ਆ ਚੰਨੀ ਨਾਲ, ਪਰ ਇੱਕ ਵਾਰੀ ਜਿੰਨਾ ਉਹ ਕਿਸਾਨਾਂ ਦੇ ਹੱਕ 'ਚ ਡਟਿਆ, ਮਾਨ ਸਾਹਿਬ ਨੇ ਤਾਂ ਉਹਨਾਂ ਵੀ ਨਹੀਂ ਕੀਤਾ। ਉਹ ਤਾਂ ਸੈਂਟਰ ਮੂਹਰੇ ਅੜ ਗਏ, ਇਹਨੇ ਬੇਲੀ ਨੇ ਚੁੱਪਚਾਪ ਹੀ ਤਿੰਨ ਸੌ ਸੱਤ ਲਾਤੀ। ਫਿਰ ਕਿਸਾਨਾਂ ਦਾ ਪੁੱਤ ਕਾਹਦਾ ਇਹ? ਮੈਨੂੰ ਇੱਕ ਵੀ ਪੰਜਾਬ ਦੇ ਵਿੱਚ ਤੁਸੀਂ ਦੱਸ ਦਿਓ ਵੀ ਜਦੋਂ ਇਹ ਤੁਹਾਨੂੰ ਲੱਗਾ ਹੋਵੇ ਵੀ ਇਹ ਪੰਜਾਬ ਦੇ ਕਿਸਾਨਾਂ ਨਾਲ ਖੜਾ ਵਾ। ਇਹਨਾਂ ਦੀ ਟੇਕ ਅਮਿਤ ਸ਼ਾਹ ਤੇ ਆ, ਮੋਦੀ ਮੋਦੀ ਜੀ ਤੇ ਆ, ਵੀ ਉਹ ਸ਼ਾਇਦ ਸਾਡੀ ਕੁਰਸੀ ਬਚਾ ਲੈਣਗੇ ਜਾਂ ਸਾਨੂੰ ਉਹ ਉਹਨਾਂ ਦੇ ਕਰਕੇ ਅਸੀਂ ਚੱਲਦੇ ਰਵਾਂਗੇ। ਪਰ ਐ ਨਹੀਂ ਹੁੰਦਾ ਗਾ, ਲੋਕ ਹੀ ਦੇਣ ਵਾਲੇ ਆ ਤੇ ਲੋਕ ਹੀ ਖੋਹਣ ਵਾਲੇ ਆ।
ਲੱਗਦਾ ਫਿਰ ਇਹਦੇ ਨਾਲ ਵਿਰੋਧਤਾ ਮੁੱਖ ਮੰਤਰੀ ਸਾਹਿਬ ਦੀ ਕਿਸਾਨ ਲਹਿਰ ਦੇ ਵਿੱਚ ਤਾਂ ਵਧੂਗੀ, ਕਿਸਾਨ ਆਗੂਆਂ ਦੇ ਵਿੱਚ, ਕਿਸਾਨ ਜਥੇਬੰਦੀਆਂ ਦੇ ਵਿੱਚ।
ਅਸੀਂ ਤਾਂ ਐਂ ਕਹਿੰਦੇ ਆ ਵੀ ਪਿੱਛੇ ਮੁੜਿਆ ਵੇ ਆਹ ਤਿੰਨ ਸੌ ਸੱਤ ਦਾ ਜਿਹੜਾ ਆਹ ਦਿੱਤਾ ਹਰਾ ਪੈਨ ਚਲਾਇਆ ਵਾ, ਇਹ ਤੇ ਪੁੱਠੀ ਲੀਕ ਮਾਰੇ, ਫੇਰ ਤਾਂ ਕੁਛ ਗੱਲ ਬਣਦੀ ਹੈ। ਪਰ ਜੇ ਉਸੇ ਰਾਹ ਤੁਰੂਗਾ ਤੇ ਵਿਰੋਧ ਤਾਂ ਹੋਊਗਾ। ਪੰਜਾਬ ਨੂੰ ਤਾਂ ਉਹ ਜਿਵੇਂ ਗੁਰੂ ਸਾਹਿਬ ਨੇ ਕਿਹਾ ਜਬੇ ਬਾਣ ਲੱਗਿਓ ਤਬੇ ਰੋਸ ਜਾਗਿਓ, ਇਹ ਤਾਂ ਵੱਧ ਲੜਦੇ ਉੱਠ ਕੇ। ਇਹ ਤਾਂ ਜੇ ਹੁਣ ਇਹ ਪਰਚੇ ਦੀ ਗੱਲ ਜਿਵੇਂ ਪਤਾ ਲੱਗੂ ਲੋਕਾਂ ਨੂੰ ਵੀ ਹਾਂ ਸਾਡੇ ਬੰਦੇ ਤੇ ਪਰਚੇ ਕਰਦੇ, ਉਹ ਤਾਂ ਵੱਧ ਲੜਨਗੇ। ਸੋ ਇਹ ਲੋਕ ਉਹੋ ਜਿਹੇ ਆ, ਇਹ ਖਿੱਤਾ ਹੀ ਇਹੋ ਜਿਹਾ ਵਾ। ਇਹ ਉਹ ਕਹਿੰਦੇ ਆ ਵੀ ਇਹ ਪਿਆਰ ਨਾਲ ਜੋ ਮਰਜ਼ੀ ਕਰ ਲਓ, ਪਿਆਰ ਨਾਲ ਜਾਨ ਵੀ ਦੇ ਦਿੰਦੇ ਆ, ਪਰ ਜਦੋਂ ਕੋਈ ਬੰਦਾ ਚੜ੍ਹ ਕੇ ਆਉਂਦਾ ਵਾ ਜਾਂ ਕੋਈ ਦਬਕੇ ਨਾਲ ਇਹਨਾਂ ਨੂੰ ਦਬਾਉਣਾ ਚਾਹੁੰਦਾ ਵਾ, ਫਿਰ ਇਹ ਪੰਜਾਬ ਦਬਦਾ ਦੁਬਦਾ ਹੈ ਨਹੀਂਗਾ। ਆਪਾਂ ਵੇਖਿਆ ਵਾ, ਬੜਿਆਂ ਨੇ ਕੋਸ਼ਿਸ਼ਾਂ ਕੀਤੀਆਂ।
ਤੁਹਾਨੂੰ ਤਾਂ ਨਹੀਂ ਡਰ ਜੇਲ੍ਹ ਯਾਤਰਾ ਦਾ, ਜੇਲ੍ਹ ਯਾਤਰਾ ਨਾ ਹੋਵੇ?
ਨਾ ਡਰ ਕਾਹਦਾ ਡਰ, ਜਦੋਂ ਦੇਖੋ ਕਿਸਾਨ ਜਥੇਬੰਦੀ ਤੁਰਦੇ ਆ ਨਾ, ਮੈਂ ਜੇਲ੍ਹ 'ਚ ਆਇਆ ਗਿਆ ਹੋਇਆ ਪਹਿਲਾਂ ਮੈਂ, ਤੇ ਤੇ ਜਦੋਂ ਲੋਕ ਨਾਲ ਖੜੇ ਆ ਫਿਰ ਡਰ ਕਾਹਦਾ।
ਅੱਛਾ ਅੱਛਾ, ਠੀਕ ਹੈ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਵੀਹ ਸੌ ਬਾਈ ਦੇ ਵਿੱਚ ਪੀਐਮ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਆਉਂਦੇ ਨੇ ਫਿਰੋਜ਼ਪੁਰ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਨ ਦੇ ਲਈ। ਉਸ ਸਮੇਂ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਕਿਸਾਨਾਂ ਦੇ ਵੱਲੋਂ ਸੜਕ ਜਿਹੜੀ ਆ ਉਹ ਜਾਮ ਕੀਤੀ ਜਾਂਦੀ ਆ, ਪੀਐਮ ਮੋਦੀ ਦਾ ਕਾਫਲਾ ਜਿਹੜਾ ਆ ਉਹ ਰੋਕਿਆ ਜਾਂਦਾ ਆ। ਉਸ ਮਸਲੇ ਤੇ ਧਾਰਾ ਤਿੰਨ ਸੌ ਸੱਤ ਤੇ ਹੋਰ ਧਾਰਾਵਾਂ ਦੇ ਤਹਿਤ ਪੱਚੀ ਕਿਸਾਨਾਂ ਦੇ ਉੱਪਰ ਜਿਹੜਾ ਹੈਗਾ ਉਹ ਪਰਚਾ ਦਰਜ ਹੋਇਆ ਹੈ ਤੇ ਅਰੈਸਟ ਵਾਰੰਟ ਜਿਹੜੇ ਆ ਉਹ ਜਾਰੀ ਹੋ ਗਏ ਨੇ। ਉਹਦੇ ਵਿੱਚ ਕਿਸਾਨ ਆਗੂ ਬਲਦੇਵ ਸਿੰਘ ਜੀਰਾ ਵੀ ਨੇ, ਜੀਰਾ ਸਾਹਿਬ ਸਾਡੇ ਨਾਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਉਸ ਤੋਂ ਬਾਅਦ ਅਗਲੀ ਗੱਲ ਵੱਲ ਵਧਾਂਗੇ। ਜੀਰਾ ਸਾਹਿਬ, ਸਵਾਗਤ ਸਭ ਤੋਂ ਪਹਿਲਾਂ rmb television.
ਧੰਨਵਾਦ ਬਾਈ ਜੀ ਤੁਹਾਡਾ ਇੱਥੇ ਪਹੁੰਚਣ ਤੇ।
ਕਿਵੇਂ ਦੇਖਦੇ ਹੋ ਵੀਹ ਸੌ ਬਾਈ ਦੇ ਵਿੱਚ ਪੀਐਮ ਮੋਦੀ ਜਿਹੜੇ ਉਹ ਪੰਜਾਬ ਦੇ ਵਿੱਚ ਆਉਂਦੇ ਨੇ, ਉਦੋਂ ਵਿਰੋਧ ਪ੍ਰਦਰਸ਼ਨ ਜਿਹੜਾ ਹੈਗਾ ਕੀਤਾ ਜਾਂਦਾ, ਕਾਫਲਾ ਰੋਕਿਆ ਜਾਂਦਾ ਆ, ਰਸਤਾ ਕਿਸਾਨ ਦੇ ਵੱਲੋਂ ਰੋਕਿਆ ਜਾਂਦਾ, ਤੇ ਹੁਣ ਅਰੈਸਟ ਵਾਰੰਟ ਜਿਹੜੇ ਆ ਜਾਰੀ ਹੋ ਗਏ, ਤਿੰਨ ਸੌ ਸੱਤ ਤੇ ਹੋਰ ਧਾਰਾਵਾਂ ਤਹਿਤ ਪਰਚਾ ਦਰਜ ਹੋ ਗਿਆ।
ਦੇਖੋ, ਇਹਦੇ 'ਚ ਆਪਾਂ ਜੇ ਸ਼ੁਰੂ ਤੋਂ ਗੱਲ ਕਰੀਏ ਤਾਂ
ਜੀ,
ਜਦੋਂ ਆਪਾਂ ਦਿੱਲੀ ਅੰਦੋਲਨ ਮੁਲਤਵੀ ਕਰਕੇ ਆਏ ਆ ਤੇ ਸਰਕਾਰ ਨੇ ਆਪਣੇ ਨਾਲ ਕੁਝ ਵਾਅਦੇ ਕੀਤੇ ਸੀਗੇ, ਜਿਵੇਂ ਐਮਐਸਪੀ ਤੇ ਕਮੇਟੀ ਬਣਾਵਾਂਗੇ, ਲਖੀਮਪੁਰ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ।
ਜੀ ਹੂੰ ਹੂੰ
ਜਦੋਂ ਸਰਕਾਰ ਨੇ ਉਹ ਪੂਰੇ ਨਹੀਂ ਕੀਤੇ ਤੇ ਉਸ ਤੋਂ ਬਾਅਦ ਜਦੋਂ ਪੰਜ ਤਰੀਕ ਦੀ ਫਿਰੋਜ਼ਪੁਰ ਰੈਲੀ ਦਾ ਅਨਾਉਂਸਮੈਂਟ ਹੁੰਦੀ ਹੈ ਤੇ ਨਾਲ ਹੀ ਕਿਸਾਨ ਜਥੇਬੰਦੀਆਂ ਵੀ ਇਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਵਿਰੋਧ ਪ੍ਰਦਰਸ਼ਨ ਕਰਨ ਦਾ ਪਲਾਨ ਜਿਹੜਾ ਅਨਾਉਂਸਮੈਂਟ ਕਰ ਦਿੰਦੀਆਂ ਵਾ। ਹੁਣ ਅਗਲੀ ਗੱਲ ਆ ਵੀ ਪੰਜ ਤਰੀਕ ਨੂੰ ਕੀ ਹੁੰਦਾ ਵਾ, ਇਹ ਕਹਿਣਾ ਬਿਲਕੁਲ ਮੈਨੂੰ ਲੱਗਦਾ ਠੀਕ ਨਹੀਂ ਗਾ ਵੀ ਪ੍ਰਧਾਨ ਮੰਤਰੀ ਨੂੰ ਰੋਕਿਆ ਗਿਆ।
ਹੂੰ ਹੂੰ
ਅਸਲ ਵਿੱਚ ਹੋਇਆ ਤਾਂ ਉਲਟਾ ਵੀ ਪ੍ਰਧਾਨ ਮੰਤਰੀ ਆਪ ਉਸ ਦੇ ਉੱਥੇ ਆ ਕੇ ਫਸ ਗਏ।
ਓਕੇ ਹੂੰ
ਰੋਕਿਆ ਤਾਂ ਉਹ ਹੁੰਦਾ ਨਾ ਵੀ ਗਿਣ ਮਿੱਥ ਕੇ ਕੋਈ ਪ੍ਰਧਾਨ ਮੰਤਰੀ ਆਉਣ ਦਾ ਪਤਾ ਹੋਵੇ, ਆਪਾਂ ਉਹਦੇ ਮੂਹਰੇ ਬੈਠ ਜਾਈਏ ਤੇ ਉਹਨੂੰ ਰੋਕ ਲਈਏ, ਐਂ ਤਾਂ ਹੋਇਆ ਹੀ ਨਹੀਂ। ਹੁਣ ਬੈਠਣ ਵਾਲੇ ਤਾਂ ਪਹਿਲਾਂ ਪਹਿਲਾਂ ਤੈਅਸ਼ੁਦਾ ਪ੍ਰੋਗਰਾਮ ਦੇ ਤਹਿਤ ਉਹਨਾਂ ਨੇ ਡੀਸੀ ਦਫ਼ਤਰ ਜਾਣਾ ਸੀ, ਪਰ ਉਸੇ ਹੀ ਰੋਡ ਦੇ ਉੱਤੇ ਉਹ ਹੋ ਰਹੀ ਸੀਗੀ ਬੀਜੇਪੀ ਦੀ ਰੈਲੀ। ਪੁਲਿਸ ਦੀ ਦਲੀਲ ਸੀ ਜੇ ਕਿਸਾਨ ਆਪਦਾ ਕਾਫਲਾ ਲੈ ਕੇ ਇਸ ਪਾਸੇ ਦੀ ਲੰਘਣਗੇ ਤਾਂ ਟਕਰਾਅ ਹੋਊਗਾ।
ਜੀ।
ਉਹਨਾਂ ਨੇ ਪਿਆਰੇ ਆਣੇ ਕੋਲੇ ਰੋਕ ਲਿਆ ਕਿਸਾਨਾਂ ਦਾ ਕਾਫਲਾ। ਕਿਸਾਨ ਉੱਥੇ ਇਸੇ ਗੁੱਸੇ 'ਚ ਵੀ ਤੁਸੀਂ ਸਾਨੂੰ ਜਾਣ ਨਹੀਂ ਦੇ ਰਹੇ, ਜਾਮ ਕਰਕੇ ਬੈਠ ਗਏ। ਹੁਣ ਜਾਮ ਲੱਗਾ ਤੇ ਤਿੰਨ ਵਜੇ ਤੱਕ ਜਾਮ ਚੱਲਦਾ ਰਿਹਾ। ਹੁਣ ਮੋਦੀ ਸਾਹਿਬ ਮੈਨੂੰ ਲੱਗਦਾ ਇੱਕ ਵਜੇ ਸ਼ਾਇਦ ਇੱਕ ਸਵਾ ਇੱਕ ਦੇ ਕਰੀਬ ਆ ਕੇ ਉੱਥੋਂ ਵਾਪਸ ਗਏ, ਜਦੋਂ ਕਿ ਜਿਹੜੇ ਕਿਸਾਨ ਉੱਥੇ ਬੈਠੇ ਉਹਨੂੰ ਤਿੰਨ ਸਾਢੇ ਤਿੰਨ ਵਜੇ ਪਤਾ ਲੱਗਦਾ ਵੀ ਪ੍ਰਧਾਨ ਮੰਤਰੀ ਆ ਕੇ ਵਾਪਸ ਚਲੇ ਗਏ।
ਬਿਲਕੁਲ ਹੀ।
ਉਹਨਾਂ ਨੂੰ ਇਹ ਗੱਲ ਦਾ ਪਤਾ ਵੀ ਨਹੀਂ ਸੀ ਕੌਣ ਆਇਆ ਕੌਣ ਗਿਆ, ਕਿਉਂਕਿ ਜਦੋਂ ਜਾਮ ਲੱਗਾ ਹੋਣ ਕਰਕੇ ਦੂਰ ਤੱਕ ਗੱਡੀਆਂ ਖੜ੍ਹ ਗਈਆਂ ਤੇ ਰਸਤਾ ਜਾਮ ਬੰਦ ਸੀਗਾ। ਸੋ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡਾ ਪ੍ਰੋਗਰਾਮ ਤਾਂ ਤੈਅ ਕੀਤਾ ਸੀ ਪਹਿਲਾਂ ਸੀ, ਸਾਨੂੰ ਤਾਂ ਸਾਨੂੰ ਕੀ ਸਾਰਿਆਂ ਨੂੰ ਇਹ ਸੀ ਜਾਣਕਾਰੀ ਵੀ ਤਿੰਨ ਹੈਲੀਪੈਡ ਬਣਾਈ ਗਏ ਆ, ਬਾਏ ਏਅਰ ਆਉਣਾ ਉਹਨਾਂ ਨੇ ਤੇ ਬਾਏ ਏਅਰ ਆ ਕੇ ਉਹਨਾਂ ਨੇ ਰੈਲੀ 'ਚ ਜਾਣਾ ਵਾ।
ਬਿਲਕੁਲ। ਬਿਲਕੁਲ।
ਪੁਲਿਸ ਨੂੰ ਵੀ ਨਹੀਂ ਪਤਾ ਸੀ, ਕਿਉਂਕਿ ਜੇ ਪੁਲਿਸ ਨੂੰ ਪਹਿਲਾਂ ਪਤਾ ਹੁੰਦਾ ਪ੍ਰਧਾਨ ਮੰਤਰੀ ਨੇ ਇੱਧਰ ਦੀ ਲੰਘਣਾ ਵਾ ਤੇ ਉਹ ਭਲਾ ਉਹਨਾਂ ਨੂੰ ਕੁਛ ਕਰਨਾ ਪੈਂਦਾ, ਉਹਨੇ ਰਸਤਾ ਖਾਲੀ ਕਰਾਉਣਾ ਸੀ। ਇਸ ਕਰਕੇ ਅਸੀਂ ਸਮਝਦੇ ਵੀ ਪੁਲਿਸ ਨੂੰ ਵੀ ਨਹੀਂ ਪਤਾ ਸੀਗਾ ਵੀ ਪ੍ਰਧਾਨ ਮੰਤਰੀ ਨੇ ਬਾਏ ਰੋਡ ਆਉਣਾ ਵਾ। ਸੋ ਕਿਸਾਨਾਂ ਦਾ ਧਰਨਾ ਉੱਥੇ ਪਹਿਲਾਂ ਦਾ ਲੱਗਾ ਸੀ, ਕਿਸੇ ਨੂੰ ਪ੍ਰਧਾਨ ਮੰਤਰੀ ਦੇ ਆਉਣ ਦਾ ਯਾਦ ਚਿੱਤ ਨਹੀਂ ਸੀ ਜਾਂ ਕਿਸੇ ਨੂੰ ਇਹ ਨਹੀਂ ਸੀਗਾ ਵੀ ਅਸੀਂ ਪ੍ਰਧਾਨ ਮੰਤਰੀ ਦਾ ਕਾਫਲਾ ਰੋਕਣਾ ਵਾ। ਉਹ ਉਲਟਾ ਹੋ ਗਿਆ ਵੀ ਪ੍ਰਧਾਨ ਮੰਤਰੀ ਕਿਸਾਨਾਂ ਦੇ ਪ੍ਰੋਗਰਾਮ ਦੇ ਵਿੱਚ ਆ ਗਏ।
ਤੇ ਉੱਥੋਂ ਫਿਰ ਉਹਨਾਂ ਨੂੰ ਵਾਪਸ ਮੁੜਨਾ ਪਿਆ। ਵਾਪਸ ਮੁੜਨਾ ਪਿਆ ਤੇ ਜਾਂਦੇ ਜਾਂਦੇ ਉਹ ਜਿਹੜਾ ਉਹ ਕਹਿ ਕੇ ਗਏ ਮੁੜ ਕੇ ਵੀ ਆਪਦੇ ਮੁੱਖ ਮੰਤਰੀ ਦਾ ਧੰਨਵਾਦ ਕਰਦੇ ਅੱਜ ਮੈਂ ਜਾਨ ਬਚਾ ਕੇ ਆ ਗਿਆ। ਉੱਥੋਂ ਹੀ ਇਹ ਲੱਗਣ ਲੱਗ ਪਿਆ ਸੀਗਾ ਵੀ ਇਹ ਪੰਜਾਬ ਦੇ ਕਿਸਾਨਾਂ ਦੇ ਨਾਲ ਜਿਹੜੀ ਉਹਨਾਂ ਦੇ ਅੰਦਰ ਤੋਂ ਹੈਗਾ ਨਿਕਲਿਆ ਨਿਕਲੀ ਹੈ ਗੱਲ, ਇਹ ਕੋਈ ਨਾ ਕੋਈ ਕਿਸੇ ਪਾਸੇ ਜਾਊਗੀ। ਸੋ ਉਸ ਤੋਂ ਬਾਅਦ ਜਿਹੜੀ ਆਪਾਂ ਤਿੰਨ ਸੌ ਸੱਤ ਦੇ ਪਰਚਿਆਂ ਦੀ ਹੁਣ ਗੱਲ ਕਰਦੇ ਹਾਂ, ਉਦੋਂ ਚੰਨੀ ਸਰਕਾਰ ਸੀ। ਚੰਨੀ ਸਰਕਾਰ ਨੇ ਜਾਂ ਸੀਐਮ ਚੰਨੀ ਨੇ ਬਹੁਤ ਸਟੈਂਡ ਲਿਆ ਕਿਸਾਨਾਂ ਦੇ ਖਾਤਰ। ਉਹਨਾਂ ਨੇ ਜੋ ਸੱਚ ਸੀ ਅਸਲ ਵਿੱਚ ਉਹ ਕਿਹਾ ਵੀ ਤੁਹਾਡੇ ਕਿਸੇ ਨੇ ਰੋੜਾ ਨਹੀਂ ਮਾਰਿਆ, ਕਿਸੇ ਨੇ ਡਲੀ ਨਹੀਂ ਮਾਰੀ ਗੀ, ਤੁਹਾਨੂੰ ਕਿਸੇ ਨੇ ਕੁਝ ਕਿਹਾ ਨਹੀਂ, ਤੁਸੀਂ ਰੁਕੇ ਆ ਵਾਪਸ ਚਲੇ ਗਏ ਆ। ਇਹਨਾਂ ਨੇ ਉਹਨਾਂ ਤੇ ਵੀ ਦਬਾਅ ਪਾਇਆ ਸੀ ਤੇ ਉਹਨਾਂ ਨੇ ਸਪਸ਼ਟ ਕਿਹਾ ਸੀਗਾ ਵੀ ਜਦੋਂ ਸਾਡੇ ਕਿਸਾਨ ਬੇਕਸੂਰ ਆ ਤੇ ਮੈਂ ਉਹਨਾਂ ਤੇ ਗੋਲੀ ਕਿਵੇਂ ਚਲਾ ਦਿਆਂ, ਮੈਂ ਉਹਨਾਂ ਨੂੰ ਕਿਵੇਂ ਕੁੱਟ ਮਾਰਾਂ, ਕੁੱਟਮਾਰ ਕਰਾਂ। ਚਲੋ ਉਹਨਾਂ ਨੇ ਸਟੈਂਡ ਲਿਆ ਉਹ ਤੇ ਉਦੋਂ ਕਾਰਵਾਈ ਦੋ ਸੌ ਤਿਰਾਸੀ ਆਈ ਪੀ ਸੀ ਦੇ ਤਹਿਤ ਕਰਤੀ, ਬੰਦਿਆਂ ਦੀ ਹਾਜ਼ਰ ਜ਼ਮਾਨਤ ਕਰਕੇ ਤੇ ਉਹਨਾਂ ਨੇ ਉਹ ਕੰਮ ਨਿਬੇੜਤਾ ਇੱਕ ਤਰ੍ਹਾਂ। ਪਰ ਉਸ ਤੋਂ ਬਾਅਦ ਆ ਜਾਂਦੇ ਆ ਸਾਡੇ ਸੀਐਮ ਭਗਵੰਤ ਮਾਨ ਜੀ, ਇਹ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆ ਗਈ। ਇਹਨਾਂ ਨੇ ਫਿਰ ਬਾਰ੍ਹਵੇਂ ਮਹੀਨੇ ਦੇ ਵਿੱਚ ਦਸ ਤਰੀਕ ਨੂੰ, ਸ਼ਾਇਦ ਵੀਹ ਤਰੀਕ ਬਾਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਬਾਈ, ਉਦੋਂ ਫਿਰ ਇਹ ਧਾਰਾਵਾਂ 'ਚ ਕਰਦੇ ਆ ਵਾਧਾ। ਜਿਹੜਾ ਇਹਨਾਂ ਨੇ ਕਿਹਾ ਸੀ ਵੀ ਹਰਾ ਪੈਨ ਤੁਹਾਡੇ ਵਾਸਤੇ ਚਲਾਊਂਗਾ ਮੈਂ, ਫਿਰ ਚਲਾਇਆ ਇਹਨਾਂ ਨੇ ਕਿਸਾਨਾਂ ਵਾਸਤੇ ਤੇ ਧਾਰਾ 'ਚ ਵਾਧਾ ਕੀਤਾ। ਫਿਰ ਇਹਨਾਂ ਨੇ ਲਾਈਆਂ ਸਾਡੇ ਤੇ ਆਹ ਤਿੰਨ ਸੌ ਸੱਤ, ਇੱਕ ਤਿੰਨ ਸੌ ਸੱਤ ਲਾਤੀ, ਤਿੰਨ ਸੌ ਤਰਵੰਜਾ ਲਾਤੀ, ਤਿੰਨ ਸੌ ਇਕਤਾਲੀ ਲਾਤੀ, ਇੱਕ ਸੌ ਛਿਆਸੀ ਲਾਤੀ, ਇੱਕ ਸੌ ਉਣੰਜਾ ਲਾਤੀ ਤੇ ਇੱਕ ਹਾਈਵੇ ਐਕਟ ਲਾਤਾ। ਤੋ ਇਹਨਾਂ ਨੇ ਫਿਰ ਉਹ ਕਾਰਵਾਈ ਜਿਹੜੀ ਕਰਕੇ ਸੈਂਟਰ ਦੇ ਦਬਾਅ 'ਚ ਕਹਿ ਲਈਏ ਜਾਂ ਸੈਂਟਰ ਪ੍ਰਤੀ ਆਪਦੀ ਪ੍ਰੇਮ ਭਗਤੀ ਵਿਖਾਉਣ ਵਾਸਤੇ ਇਹਨਾਂ ਨੇ ਉਹ ਕਾਰਵਾਈ ਕੀਤੀ। ਤੇ ਉਸ ਤੋਂ ਬਾਅਦ ਇਹ ਸਾਰੇ ਦਾ ਸਾਰਾ ਮਸਲਾ ਨੇ ਨੱਪ ਕੇ ਰੱਖ ਲਿਆ। ਨਾ ਕਿਸਾਨਾਂ ਨੂੰ ਪਤਾ, ਨਾ ਕਿਸਾਨਾਂ ਨੂੰ ਕਿਸੇ ਜਾਂਚ 'ਚ ਸੱਦਿਆ, ਨਾ ਕੋਈ ਪੜਤਾਲ 'ਚ ਸੱਦਿਆ, ਕਿਸੇ ਨੂੰ ਕੋਈ ਪਤਾ ਨਹੀਂ। ਇਹ ਤਾਂ ਹੁਣ ਪਤਾ ਲੱਗਾ ਜਦੋਂ ਅੱਜ ਤੋਂ ਅੱਠ ਅੱਠ ਨੌ ਦਿਨ ਪਹਿਲਾਂ ਇੱਕ ਕਿਸਾਨ ਨੂੰ ਸੰਮਣ ਆਉਂਦੇ ਆ ਪਿਆਰਿਆਣੇ ਦੇ ਕਮਲਜੀਤ ਸਿੰਘ ਨੂੰ ਸੰਮਣ ਆਉਂਦੇ ਆ ਤੇ ਉਹ ਮੈਨੂੰ WhatsApp ਕਰਦਾ ਵਾ, ਉਹਨੇ ਜ਼ਮਾਨਤ ਆਪਦੀ ਮਰਜ਼ੀ ਨਾਲ ਜ਼ਮਾਨਤ ਲਾਈ ਹੋਈ ਸੀ, ਉਹ ਜ਼ਮਾਨਤ ਵੀ ਉਹਦੀ ਰੱਦ ਕਰਤੀ ਸੈਸ਼ਨ ਕੋਰਟ ਨੇ। ਉਦੋਂ ਪਤਾ ਲੱਗਦਾ ਵੀ ਇਹ ਤਿੰਨ ਸੌ ਸੱਤ ਵਰਗੀਆਂ ਧਾਰਾਂ ਸਾਡੇ ਤੇ ਲਾ ਕੇ ਸਾਡੇ ਤੇ ਅਰੈਸਟ ਵਾਰੰਟ ਇਸ਼ੂ ਕਰਤੇ ਅਦਾਲਤ ਨੇ, ਸਾਨੂੰ ਉਦੋਂ ਪਤਾ ਲੱਗਦਾ। ਉਸ ਤੋਂ ਪਹਿਲਾਂ ਕਿਸੇ ਜਾਂਚ ਵਿੱਚ, ਕਿਸੇ ਮੰਨ ਲਾ ਕਿ ਪੜਤਾਲ ਵਿੱਚ ਨਾ ਤਾਂ ਸੱਦਿਆ ਗਿਆ, ਨਾ ਕੋਈ ਜਾਂਚ ਪੜਤਾਲ ਕੀਤੀ ਗਈ। ਤੇ ਇੱਕ ਹੋਰ, ਜਿਹੜੇ ਬੰਦੇ ਉੱਥੇ ਹਾਜ਼ਰ ਵੀ ਨਹੀਂ ਸੀਗੇ, ਮੈਂ ਕਿਉਂ ਕਹਿੰਦਾ ਵਾਂ ਵੀ ਇਹਨਾਂ ਨੇ ਚੁੱਪ ਕਰਕੇ ਬਸ ਇੱਕ ਆਗੂਆਂ ਨੂੰ ਟਾਰਗੇਟ ਕਰਨ ਵਾਸਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਜਿੰਨੇ ਸਾਡੇ ਆਗੂ ਸੀ ਉਹਨਾਂ ਦੇ ਨਾਮ ਬੈਠ ਕੇ ਲਿਖ ਲਏ। ਬੈਠ ਕੇ ਲਿਖ ਲਏ ਦਾ ਮਤਲਬ ਕਿ ਵੀ ਜਿਹੜੇ ਬੰਦੇ ਉੱਥੇ ਕੁਝ ਹੈ ਹੀ ਨਹੀਂ ਸੀ, ਉਸ ਥਾਂ ਤੇ ਮੌਜੂਦ ਨਹੀਂ ਸੀ, ਉਹਨਾਂ ਦੇ ਨਾਮ ਵੀ ਵਿੱਚ ਪਾਤੇ, ਪਰਚੇ ਦੇ ਵਿੱਚ ਨਾਂ ਪਾਤੇ ਉਹਨਾਂ ਦੇ ਵੀ।
ਪਰਚੇ ਦੇ ਵਿੱਚ
ਸੋ ਇਹ ਬਿਲਕੁਲ ਕੋਈ ਕਿੜ ਕੱਢਣ ਵਾਲੀ ਗੱਲ ਆ। ਇੱਕ ਜਿਹੜੇ ਕੁਝ ਲੜਨ ਵਾਲੇ ਲੋਕ ਆ, ਅੰਦੋਲਨ ਕਰਨ ਵਾਲੇ ਲੋਕ ਆ, ਉਹਨਾਂ ਨੂੰ ਡਰਾ ਕੇ ਚੁੱਪ ਕਰਾਉਣ ਵਾਲੀ ਗੱਲ ਆ ਇਹ ਜਿਹੜੀ ਆ ਪਰਚਾ ਵਾ।
ਵੀਹ ਸੌ ਬਾਈ ਤੇ ਆਪਾਂ ਆਉਣੇ ਆ, ਫਿਰ ਉਸ ਤੋਂ ਬਾਅਦ ਪਰ- ਇੱਕ ਜਾਂਦੇ, ਉਸ ਤੋਂ ਬਾਅਦ ਪਰਚੇ ਤੇ ਵੀ ਆਵਾਂਗੇ। ਤੁਹਾਡੇ ਵੱਲੋਂ ਇਹ ਉਸ ਵੇਲੇ ਇਹ ਪ੍ਰੋਗਰਾਮ ਸੀ ਕਿ ਹਾਲਾਂਕਿ ਤੁਸੀਂ ਕਹਿੰਦੇ ਹੋ ਕਿ ਪ੍ਰਧਾਨ ਮੰਤਰੀ ਸਾਹਿਬ ਖੁਦ ਕਿਸਾਨਾਂ ਦੇ ਪ੍ਰਦਰਸ਼ਨ ਦੇ ਵਿੱਚ ਆਇਆ, ਤੁਹਾਡੇ ਵੱਲੋਂ ਵੈਸੇ ਕੋਈ ਐਸਾ ਪ੍ਰੋਗਰਾਮ ਸੀਗਾ ਕਿ ਅਸੀਂ ਰੋਡ ਜਾਮ ਕਰਨਾ, ਰਾਹ ਰੋਕਣਾ ਜਾਂ ਪ੍ਰਧਾਨ ਮੰਤਰੀ ਦਾ ਵਿਰੋਧ ਕਰਨਾ ਹੈ, ਉਸ ਰੈਲੀ ਦੇ ਵਿੱਚ ਜਾਣਾ? ਅਸਲ ਪ੍ਰੋਗਰਾਮ ਕੀ ਸੀ ਤੁਹਾਡਾ?
ਅਸਲ ਪ੍ਰੋਗਰਾਮ ਸੀਗਾ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦੇਣ ਦਾ, ਪੁਤਲੇ ਸਾੜਨ ਦਾ।
ਜੀ।
ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਤਾਂ ਆਉਣਾ ਹੀ ਔਨ ਏਅਰ ਸੀਗਾ ਤੇ ਉਹਨਾਂ ਦਾ ਵਿਰੋਧ ਕਰਨ ਦਾ ਪ੍ਰੋਗਰਾਮ ਕਿਵੇਂ ਬਣ ਸਕਦਾ ਸੀ ਜਾਂ ਉਹਨਾਂ ਦੀ ਰੈਲੀ ਖਰਾਬ ਕਰਨ ਦਾ ਕਿਵੇਂ ਬਣ ਸਕਦਾ ਸੀ? ਸਾਰਿਆਂ ਨੂੰ ਪਤਾ ਸੀ ਪ੍ਰਧਾਨ ਮੰਤਰੀ ਦਾ ਜਹਾਜ਼ ਰਾਹੀਂ ਆਉਣਾ ਵਾ, ਇਹ ਤਾਂ ਹੈ ਹੀ ਨਹੀਂ ਸੜਕ ਰਾਹੀਂ ਆਉਣਾ ਵਾ। ਇਹ ਤਾਂ ਚੱਕਰ ਉਦੋਂ ਪੈ ਗਿਆ ਜਦੋਂ ਉਸੇ ਹੀ ਰੋਡ ਤੋਂ ਕਿਸਾਨ ਜਾ ਰਹੇ ਆ, ਉੱਥੇ ਹੀ ਰੋਡ ਤੇ ਰੈਲੀ ਇੱਕ ਸੀਗਾ, ਤੇ ਪੁਲਿਸ ਨੂੰ ਵੀ ਸੀਗਾ ਵੀ ਟਕਰਾਅ ਵਾਲੇ ਪਾਸੇ ਨਾ ਆਈਏ ਤੇ ਗੱਲ ਨਾ ਵਧੇ, ਕਿਉਂਕਿ ਪੁਲਿਸ ਨੇ ਤਕਰੀਬਨ ਜਿੱਥੇ ਸਾਨੂੰ ਰੋਕਿਆ ਉੱਥੋਂ ਹੋਰ ਰਸਤੇ ਵੀ ਜਾਂਦੇ ਸੀਗੇ ਰੈਲੀ ਵਾਲੀ ਥਾਂ ਤੇ।
ਰੋਡ ਇੱਕ ਸੀ, ਰੈਲੀ
ਪੁਲਿਸ ਨੇ ਇਸ ਹਿਸਾਬ ਨਾਲ ਰੋਕਿਆ ਵੀ ਜੇ ਮੋਦੀ ਦੀ ਰੈਲੀ 'ਚ ਸ਼ਾਮਲ ਹੋਣ ਵਾਲੇ ਲੋਕ ਆਉਣਗੇ, ਉਹਨਾਂ ਨੂੰ ਹੋਰ ਰਸਤੇ ਥਾਣੀ ਲੰਘਾਇਆ ਜਾ ਸਕਦਾ ਵਾ, ਵੀ ਇਹਨਾਂ ਨੂੰ ਇੱਥੇ ਬਿਠਾ ਲਈਏ, ਉਹਨਾਂ ਨੂੰ ਹੋਰ ਰਸਤੇ ਥਾਣੀ ਕੱਢ ਦਿਆਂਗੇ। ਉਹਨਾਂ ਨੇ ਤਾਂ ਇਸ ਹਿਸਾਬ ਨਾਲ ਰੋਕਿਆ ਸੀ। ਪਰ ਉਹ ਬਾਅਦ ਵਿੱਚ ਪ੍ਰਧਾਨ ਮੰਤਰੀ ਉੱਥੇ ਆ ਕੇ ਆ ਜਾਣਗੇ ਤੇ ਉਹ ਉੱਥੇ ਰੁਕ ਜਾਣਗੇ, ਇਹ ਕਿਸੇ ਦੇ ਯਾਦ ਚਿੱਤ ਵੀ ਨਹੀਂ ਸੀ।
ਪਰ ਤੁਹਾਨੂੰ ਲੱਗਦਾ ਕਿ ਤਿੰਨ ਸੌ ਸੱਤ ਵਾਲੀ ਕੋਈ ਐਸੀ ਗੱਲ ਜਾਂ ਐਸੀ ਵਾਰਦਾਤ ਉਸ ਦਿਨ ਦੌਰਾਨ ਹੋਈ ਹੈ ਵੀ ਜੀ ਤਿੰਨ ਸੌ, ਕਿਉਂਕਿ ਤਿੰਨ ਸੌ ਸੱਤ ਧਾਰਾ ਲੱਗਣੀ ਕੋਈ ਆਮ ਗੱਲ ਤਾਂ ਹੈ ਨਹੀਂ ਕਿ ਹਰ ਹਰ ਪਰਚੇ ਦੇ ਵਿੱਚ ਤਿੰਨ ਸੌ ਸੱਤ ਲੱਗ ਜੇ, ਲੱਗਦਾ ਕਿ ਐਸੀ ਉਸ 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 ਦਿਨ ਕੋਈ ਵਾਰਦਾਤ ਹੋਈ ਸੀ?
ਦੇਖੋ, ਗੋਦੀ ਮੀਡੀਆ ਨੇ, ਨੈਸ਼ਨਲ ਮੀਡੀਆ ਕਹਿੰਦੇ ਆਪਾਂ ਜਿਹਨੂੰ, ਉਹਨੇ ਬਹੁਤ ਜ਼ੋਰ ਲਾਇਆ ਉਦੋਂ ਵੀ ਕਿਸਾਨਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਦਾ। ਜਿਹੜੇ ਕੁਛ ਬੀਜੇਪੀ ਦੇ ਬੰਦੇ ਪ੍ਰਧਾਨ ਮੰਤਰੀ ਕੋਲ ਗਏ, ਝੰ ਉੱਥੇ ਗੱਡੀ ਦੇ ਕੋਲੇ ਪਹੁੰਚੇ ਸੀ, ਉਹ ਫੋਟੋ ਟੀਵੀ 'ਚ ਧੁੰਦਲੀ ਕਰ ਕਰਕੇ ਵਿਖਾ ਕੇ ਉਹਨਾਂ ਨੇ ਕਿਸਾਨਾਂ ਦੇ ਝੰਡੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਸੀ ਉਦੋਂ। ਪਰ ਬਾਅਦ ਵਿੱਚ ਜਿਹੜੇ ਕੁਝ ਆਪਣੇ ਪੱਤਰਕਾਰ ਸੀ ਉਹਨਾਂ ਨੇ ਗੱਲ ਸਾਫ਼ ਕਰਤੀ ਸੀ ਵੀ ਕਿਸਾਨਾਂ ਦੇ ਝੰਡੇ ਨਹੀਂ, ਤਾਂ ਬੀਜੇਪੀ ਦੇ ਸਮਰਥਕਾਂ ਦੇ ਝੰਡੇ ਹੀ ਆ, ਸਮਰਥਕ ਹੀ ਉਹਨਾਂ ਦੀ ਗੱਡੀ ਕੋਲੇ ਗਏ ਆ। ਕਿਸਾਨ ਉੱਥੋਂ ਕਿਲੋ ਡੇਢ ਕਿਲੋਮੀਟਰ ਪਾਸੇ ਬੈਠੇ ਆ, ਉਹਨਾਂ ਨੂੰ ਜਦੋਂ ਪਤਾ ਹੀ ਨਹੀਂਗਾ। ਉੱਥੇ ਕੋਈ ਲੜਾਈ ਨਹੀਂ ਹੋਈ, ਕੋਈ ਮਾਰਕੁੱਟ ਨਹੀਂ ਹੋਈ, ਸਾਰਾ ਪੁਲਿਸ ਪ੍ਰਸ਼ਾਸਨ ਉੱਥੇ ਆ, ਲੰਗਰ ਉੱਥੇ ਚੱਲ ਰਿਹਾ ਵਾ, ਤੇ ਉਹਨਾਂ ਬੰਦਿਆਂ ਤੇ ਤਿੰਨ ਸੌ ਸੱਤ ਦਾ ਪਰਚਾ ਦੇ ਦੇਣਾ ਅਸਲ ਵਿੱਚ ਇਹੀ ਵੱਡੀ ਹੈਰਾਨੀ ਵਾਲੀ ਗੱਲ ਆ ਵੀ ਅਸੀਂ ਸਮਝਦੇ ਵੀ ਇਹਨਾਂ ਇੱਕ ਰਾਹ ਪੱਧਰਾ ਕਰਨ ਵਾਲੀ ਗੱਲ ਆ, ਆਉਣ ਵਾਲੇ ਸਮੇਂ ਦੇ ਵਿੱਚ ਰਾਹ ਪੱਧਰਾ ਕਰਨ ਵਾਲੀ ਗੱਲ ਆ ਵੀ ਜਦੋਂ ਵੀ ਕੋਈ ਵਿਰੋਧ ਪ੍ਰਦਰਸ਼ਨ ਕਰਦਾ ਵਾ, ਕੋਈ ਆਪਦੇ ਹੱਕ ਮੰਗਦਾ ਵਾ, ਇਹ ਇੱਕ ਰਾਹ ਖੋਲ੍ਹਿਆ ਜਾ ਰਿਹਾ ਵਾ ਵੀ ਇਹੋ ਜਿਹੀਆਂ ਸੰਗੀਨ ਧਾਰਾਂ ਵੀ ਤੁਹਾਡੇ ਤੇ ਲਾਈਆਂ ਜਾ ਸਕਦੀਆਂ ਵਾ। ਉਧਰ ਨੂੰ ਇਹ ਰਾਹ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿਵੇਂ ਦੇਖਦੇ ਹੋ, ਕਿਉਂਕਿ ਜਿਵੇਂ ਤੁਸੀਂ ਵੀ ਗੱਲ ਕਰੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ, ਇਹ ਤਾਂ ਇਹ ਹੁਣ ਵੀ ਇਹ ਕਹਿੰਦੇ ਨੇ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਕਿਸਾਨਾਂ ਵਾਲੀ ਵਰਤ ਲਾ ਪਏ ਵਾਰੀ-ਵਾਰੀ ਹਰ ਆਪਣੀ ਸੁਣਾਉਂਦੇ ਨੇ ਆਪਣੀ ਸਟੇਜ ਤੋਂ, ਫਿਰ ਕਿਸਾਨਾਂ ਦਾ ਪੁੱਤ ਹੁਣ ਕਿਸਾਨਾਂ ਦੇ ਉੱਪਰ ਹੀ ਤਿੰਨ ਸੌ ਸੱਤ ਧਾਰਾਵਾਂ ਤਹਿਤ ਪਰਚੇ ਦਰਜ ਕਰਨ ਲੱਗੇ ਜਿੱਥੇ ਕੁਝ ਹੋਇਆ ਵੀ ਨਹੀਂ।
ਨਹੀਂ, ਇਹ ਤਾਂ ਪੰਜਾਬ ਦੇ ਲੋਕਾਂ ਨੂੰ ਦੇਖਣਾ ਚਾਹੀਦਾ, ਕਿਸਾਨ ਦਾ ਪੁੱਤ ਚੰਨੀ ਆ, ਕਿਸਾਨਾਂ ਨਾਲ ਚੰਨੀ ਖੜਾ ਵਾ। ਅਸੀਂ ਸਮਝਦੇ ਹਾਂ ਵੀ ਇੱਕ ਵਾਰ ਚਾਹੇ ਸਾਡੇ ਲੱਖ ਮਤਭੇਦ ਆ ਚੰਨੀ ਨਾਲ, ਉਹਨਾਂ ਦੀ ਸਮਝ ਨਾਲ, ਉਹਨਾਂ ਦੇ ਕੰਮ ਕਰਨ ਤਰੀਕੇ ਨਾਲ ਸਾਡੇ ਲੱਖ ਮਤਭੇਦ ਹੋਣ, ਪਰ ਇੱਕ ਵਾਰੀ ਜਿੰਨਾ ਉਹ ਕਿਸਾਨਾਂ ਦੇ ਹੱਕ 'ਚ ਡਟਿਆ, ਮਾਨ ਸਾਹਿਬ ਨੇ ਤਾਂ ਉਹਨਾਂ ਵੀ ਨਹੀਂ ਕੀਤਾ। ਉਹ ਤਾਂ ਸੈਂਟਰ ਮੂਹਰੇ ਅੜ ਗਏ, ਸਾਰਿਆਂ ਨੇ ਦੇਖਿਆ ਅੜ ਗਏ ਉਹ ਸੈਂਟਰ ਮੂਹਰੇ ਵੀ ਅਸੀਂ ਨਹੀਂ ਕਰਦੇ ਵੀ ਕਾਰਵਾਈ, ਸਾਡੇ ਕਿਸਾਨਾਂ ਦਾ ਦੋਸ਼ ਹੀ ਹੈ ਨਹੀਂ ਕੋਈ, ਕਿਉਂ ਕਾਰਵਾਈ ਕਰੀਏ।
ਹੂੰ ਬਿਲਕੁਲ,
ਇਹਨੇ ਬੇਲੀ ਨੇ ਚੁੱਪਚਾਪ ਹੀ ਤਿੰਨ ਸੌ ਸੱਤ ਲਾਤੀ, ਫਿਰ ਕਿਸਾਨਾਂ ਦਾ ਪੁੱਤ ਕਾਹਦਾ ਇਹ? ਮੈਨੂੰ ਇੱਕ ਵੀ ਪੰਜਾਬ ਦੇ ਵਿੱਚ ਤੁਸੀਂ ਦੱਸ ਦਿਓ ਵੀ ਜਦੋਂ ਇਹ ਤੁਹਾਨੂੰ ਲੱਗਾ ਹੋਵੇ ਵੀ ਇਹ ਪੰਜਾਬ ਦੇ ਕਿਸਾਨਾਂ ਨਾਲ ਖੜਾ ਵਾ।
ਇਹ ਪੰਜਾਬ ਦੇ ਕਿਸਾਨਾਂ ਨਾਲ ਉੱਤੋਂ ਉੱਤੋਂ ਗੱਲਾਂ, ਕਿਉਂਕਿ ਇੱਕ ਬਹੁਤ ਵਧੀਆ ਵਕਤਾ ਉਹ ਭਗਵੰਤ ਮਾਨ, ਬਹੁਤ ਵਧੀਆ ਵਕਤਾ, ਗੱਲਾਂ ਦੇ ਨਾਲ ਭਰਮਾਉਣਾ, ਆਪਦੀ ਗੱਲ ਨੂੰ ਜਚਾਉਣਾ ਆਉਂਦਾ ਉਹਨਾਂ ਨੂੰ, ਇਹ ਕਲਾ ਹੈਗੀ ਆ ਉਹਨਾਂ 'ਚ।
ਬਿਲਕੁਲ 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 ਹੂੰ ਬਿਲਕੁਲ।
ਪਰ ਜਦੋਂ ਹਕੀਕਤ 'ਚ ਗਰਾਊਂਡ 'ਤੇ ਕੰਮ ਕਰਨ ਦੀ ਗੱਲ ਆਉਂਦੀ ਆ, ਤੁਹਾਨੂੰ ਕੋਈ ਇੱਕ ਵੀ ਕੰਮ ਨਹੀਂ ਲੱਭੂਗਾ ਜਦੋਂ ਤੁਹਾਨੂੰ ਲੱਗਾ ਹੋਵੇ ਵੀ ਇਹ ਠੋਕ ਕੇ ਪੰਜਾਬ ਦੇ ਲੋਕਾਂ ਨਾਲ ਖੜਾ ਵਾ, ਪੰਜਾਬ ਦੇ ਕਿਸਾਨਾਂ ਨਾਲ ਖੜਾ ਵਾ, ਇਹੋ ਜਿਹਾ ਤੁਹਾਨੂੰ ਨਹੀਂ ਮਿਲੂਗਾ ਕਦੇ।
ਜਿਹੜੇ ਕਿਸਾਨਾਂ ਦੇ ਉੱਪਰ ਪਰਚਾ ਦਰਜ ਹੋਇਆ ਹੈ, ਇਹ ਤੁਹਾਡੇ ਕ੍ਰਾਂਤੀਕਾਰੀ ਯੂਨੀਅਨ ਦੇ ਤੁਹਾਡੀ ਜਥੇਬੰਦੀ ਦੇ ਨੇ ਜਾਂ ਹੋਰ ਜਥੇਬੰਦੀਆਂ ਦੇ ਵੀ ਨੇ?
ਦੇਖੋ, ਬਹੁਤਾਤ ਤਾਂ ਸਾਡੇ ਜਥੇਬੰਦੀ ਦੇ ਆ, ਖਾਸ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਉਹਨਾਂ ਨੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਆ, ਵੀ ਜਿਹੜੇ ਨਹੀਂ ਹੈਗੇ ਉਹਨਾਂ ਨੂੰ ਵੀ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਬਿਨਾਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਮੇਨ ਆਗੂ ਜਿਹੜੇ ਉਹ ਪਾਲੇ ਵਿੱਚ, ਕੁਛ ਬੰਦੇ ਇੱਕ ਦੋ ਸੰਘਰਸ਼ ਕਮੇਟੀ ਦੇ ਆ, ਉਹ ਵੀ ਉਹਨਾਂ ਨੇ ਪਾਲੇ। ਪਰ ਉਹ ਇੱਥੇ ਵੀ ਗੱਲ ਮੁੱਕਦੀ ਨਹੀਂ, ਕਿਉਂਕਿ ਉਹਨਾਂ ਨੇ ਪਰਚਾ ਕਿਉਂ ਖੁੱਲ੍ਹਾ ਛੱਡਿਆ ਹੋਇਆ ਬਈ ਉਹ ਪਾ ਕੇ ਉਹ ਜਿਹਨਾਂ ਨੂੰ ਕਹਿ ਦਿੰਦੇ ਆਪਾਂ ਸੌਰੀ ਅਣਪਛਾਤੇ, ਅਣਪਛਾਤੇ ਪਾ ਕੇ ਖੁੱਲ੍ਹਾ ਛੱਡਿਆ ਹੋਇਆ ਵਾ।
ਹੂੰ ਅਣਪਛਾਤੇ। ਹਾਂ ਹਾਂ
ਤੇ ਨਾਲ ਹੀ ਉਹ ਇੱਕ ਇੱਕ ਲਾਈਨ ਇਹਦੇ 'ਚ ਉਹ ਵੀ ਇਹ ਵੀ ਲਿਖਦੇ ਆ ਵੀ ਇਹ ਹਜੇ ਇਹਦੀ ਇਨਕੁਆਰੀ ਚੱਲ ਰਹੀ ਆ, ਸੁਪਰੀਮ ਕੋਰਟ 'ਚ ਫਾਈਲ ਆ, ਹਜੇ ਇਨਕੁਆਰੀ ਚੱਲ ਰਹੀ ਆ। ਮੰਨ ਲਓ ਕਿ ਦੋਵੇਂ ਚੀਜ਼ਾਂ ਖੁੱਲ੍ਹੀਆਂ, ਤੁਸੀਂ ਮਨ ਚਾਹੇ ਤੌਰ 'ਤੇ ਬੰਦੇ ਵੀ ਵਿੱਚ ਪਾ ਸਕਦੇ ਹੋ, ਤੁਸੀਂ ਮਨ ਚਾਹੀਆਂ ਧਾਰਾਂ ਵੀ ਲਾ ਸਕਦੇ ਹੋ।
ਬਿਲਕੁਲ।
ਦੋਵੇਂ ਚੀਜ਼ਾਂ ਖੁੱਲ੍ਹੀਆਂ ਰੱਖੀਆਂ ਉਹਨਾਂ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਆਗੂ ਨੂੰ ਇਹਦੇ 'ਚ ਫਸਾਇਆ ਜਾ ਸਕੇ, ਇਹਨੂੰ ਹੋਰ ਸੰਗੀਨ ਧਾਰਾਂ ਲਾ ਕੇ ਆਗੂਆਂ ਨੂੰ ਹੋਰ ਉਲਝਾਇਆ ਜਾ ਸਕੇ।
ਹੂੰ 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 ਲੱਗਦਾ ਕਿ ਇੱਕ ਡਰਾਉਣ ਦਾ ਢੰਗ ਤਰੀਕਾ ਵੀ ਹੋ ਸਕਦਾ ਹੈ ਕਿ ਐ- ਐਸੀ ਧਾਰਾ ਦੇ ਤਹਿਤ ਬਈ ਲੋਕ ਉੱਠਣ ਹੀ ਨਾ, ਲੋਕ ਨਾਲ ਤੁਰਨ ਹੀ ਨਾ, ਲੋਕ ਨਾਲ ਲੱਗਣ ਹੀ ਨਾ, ਬਈ ਯਾਰ ਜਦੋਂ ਕਿਸਾਨ ਆਗੂਆਂ ਦੀ ਤਿੰਨ ਸੌ ਸੱਤ ਧਾਰਾ ਲੱਗ, ਕਿਉਂਕਿ ਆਮ ਲੋਕਾਂ ਦੇ ਲਈ ਤਿੰਨ ਸੌ ਸੱਤ ਧਾਰਾ ਬਹੁਤ, ਮਤਲਬ ਛੋਟਾ ਜਿਹਾ ਪਰਚਾ ਹੋਵੇ ਉਹ ਵੀ ਬਹੁਤ ਵੱਡਾ, ਤਿੰਨ ਸੌ ਸੱਤ ਤਾਂ ਬਹੁਤ ਦੂਰ ਦੀ ਗੱਲ।
ਇਹ ਦੋਵੇਂ ਰਾਹ ਉਹਨਾਂ ਨੇ ਖੁੱਲ੍ਹੇ ਛੱਡੇ ਹੋਏ ਇਹ 'ਚ।
ਲੱਗਦਾ ਕਿ ਡਰਾਉਣ ਦੇ ਲਈ ਵੀ ਐਸਾ ਕੁਝ ਕੀਤਾ ਗਿਆ ਹੋ ਸਕਦਾ?
ਨਹੀਂ, ਇਹ ਤਾਂ ਪੱਕਾ ਹੀ ਆ। ਦੇਖੋ, ਆਗੂਆਂ 'ਤੇ ਪਰਚਾ ਪਾ ਕੇ ਜਿਵੇਂ ਅੰਦੋਲਨ ਚੱਲ ਰਿਹਾ ਵਾ, ਇੰਨੇ ਚਿਰ ਦਾ ਇਹਨਾਂ ਨੇ ਪਰਚਾ ਨੱਪੀ ਰੱਖਿਆ, ਹੁਣ ਬਾਹਰ ਕੱਢਿਆ, ਉਹ ਵੀ ਜਦੋਂ ਅੰਦੋਲਨ ਆਪਣਾ ਪੀਕ 'ਤੇ ਗਿਆ ਹੋਇਆ ਵਾ, ਅੰਦੋਲਨ ਚੱਲ ਰਿਹਾ ਵਾ, ਐਸੇ ਸਮੇਂ 'ਤੇ ਅਸੀਂ ਸਮਝਦੇ ਹਾਂ ਇਹ ਪਰਚੇ ਇੱਕ ਤਾਂ ਅੰਦੋਲਨ ਨੂੰ ਤੋਂ ਧਿਆਨ ਭਟਕਾਉਣ, ਆਗੂਆਂ ਨੂੰ ਉਲਝਾਉਣ ਵੀ ਉਹ ਪੂਰੀ ਜਿਹੜੀ ਐਮ ਐਸ ਪੀ ਦੀ ਲੜਾਈ 'ਤੇ ਡਟੇ ਹੋਏ ਆ, ਉੱਧਰੋਂ ਧਿਆਨ ਪਾਸੇ ਕਰਨ ਅਤੇ ਇੱਕ ਨਵਾਂ ਮਹਾਜ ਖੋਲ੍ਹਣ ਵੀ ਇੱਧਰ ਕਰਨ।
ਬਿਲਕੁਲ। ਹੂੰ ਹੂੰ
ਇਹ ਇਹ ਹੈਗੀ ਤਾਂ ਸਾਰਾ ਕੁਛ ਉਹੀ ਆ, ਪਰ ਅਸੀਂ ਇਹ ਜ਼ਰੂਰ ਕਵਾਂਗੇ ਵੀ ਇਹਨਾਂ ਪਰਚਿਆਂ ਨਾਲ, ਕਿਉਂਕਿ ਪੰਜਾਬ 'ਚ ਪਰਚੇ ਪਹਿਲੀ ਵਾਰੀ ਨਹੀਂ ਹੋਏਗੇ, ਬੜੇ ਲੋਕਾਂ ਦੇ ਅੱਗੇ ਪਰਚੇ ਹੋਏ, ਜੇਲ੍ਹਾਂ ਹੋਈਆਂ, ਪਰ ਪੰਜਾਬ ਮੈਨੂੰ ਲੱਗਦਾ ਵੀ ਅਸੀਂ ਜ਼ਿਆਦਾ ਪੁਰਾਣਾ ਨਾ ਜਾਈਏ ਇਤਿਹਾਸ, ਬਾਬੇ ਨਾਨਕ ਤੋਂ ਇਤਿਹਾਸ ਚੱਕ ਲਈਏ। ਬਾਬੇ ਨਾਨਕ ਤੋਂ, ਬਾਬੇ ਨਾਨਕ ਬਾਬਰ ਵਾਲੀ ਗੱਲ, ਉਹ ਤੋਂ ਬਾਅਦ ਗੁਰੂ ਸਾਹਿਬ 'ਤੇ ਔਰੰਗਜ਼ੇਬ ਵਾਲੀ ਗੱਲ, ਬੰਦੇ ਬਹਾਦਰ ਜ਼ਕਰੀਆ ਖਾਨ ਵਾਲੀ ਗੱਲ, ਵੀ ਇਹਨਾਂ ਚੀਜ਼ਾਂ ਨਾਲ ਪੰਜਾਬ ਕਿਤੇ ਜਦੋਂ ਦਬਿਆ ਨਹੀਂ ਅੱਜ ਤੱਕ, ਨਾ ਕਿਤੇ ਪੰਜਾਬ ਟੁੱਟਿਆ ਵਾ, ਨਾ ਕਿਤੇ ਪੰਜਾਬ ਦੇ ਲੋਕਾਂ ਨੇ ਲਿਲੜੀਆਂ ਕੱਢੀਆਂ ਵਾ।
ਬਿਲਕੁਲ। ਹੂੰ
ਪੰਜਾਬ ਦੇ ਲੋਕ ਤਾਂ ਉਲਟਾ ਸਗੋਂ ਪੰਜਾਬ ਨੂੰ ਤਾਂ ਉਹ ਜਿਵੇਂ ਗੁਰੂ ਸਾਹਿਬ ਨੇ ਕਿਹਾ ਜਬੇ ਬਾਣ ਲੱਗਿਓ ਤਬੇ ਰੋਸ ਜਾਗਿਓ, ਇਹ ਤਾਂ ਵੱਧ ਲੜਦੇ ਉੱਠ ਕੇ।
ਹੂੰ
ਇਹ ਤਾਂ ਇਹ ਤਾਂ ਜੇ ਹੁਣ ਇਹ ਪਰਚੇ ਦੀ ਗੱਲ ਜਿਵੇਂ ਪਤਾ ਲੱਗੂ ਲੋਕਾਂ ਨੂੰ ਵੀ ਹਾਂ ਸਾਡੇ ਬੰਦੇ ਤੇ ਪਰਚੇ ਕਰਤੇ, ਉਹ ਤਾਂ ਵੱਧ ਲੜਨਗੇ, ਘੱਟ ਥੋੜ੍ਹਾ ਲੜਨਗੇ, ਉਹ ਉਹ ਤਾਂ ਵੱਧ ਲੜਨਗੇ।
ਹਾਂ ਹੂੰ
ਜਿਵੇਂ ਦੇਖਿਆ ਆਪਾਂ ਦਿੱਲੀ ਅੰਦੋਲਨ ਇੱਕ ਤਰ੍ਹਾਂ ਨਾਲ ਪਹਿਲਾ ਦਿੱਲੀ ਅੰਦੋਲਨ ਸੀ ਜਿਹੜਾ ਉਹ ਆਪਣਾ ਡਾਊਨ ਚੱਲ ਰਿਹਾ ਸੀ।
ਹੂੰ
ਜਦੋਂ ਇਹਨਾਂ ਨੇ ਲਖੀਮਪੁਰ 'ਚ ਹਮਲਾ ਕੀਤਾ, ਕੀ ਬਣ ਗਿਆ?
ਬਿਲਕੁਲ ਤੁਰੇ
ਉਦੋਂ ਹੀ ਲੋਕ ਉੱਠ ਕੇ ਤੁਰੇ ਨਾ, ਮਾੜੇ ਜਿਹੇ ਟਿਕੈਤ ਦੇ ਅਥਰੂ ਅਥਰੂ ਦੇ ਕੇ ਉਦੋਂ ਹੀ ਉੱਠ ਕੇ ਜਾਂ ਉੱਠ ਕੇ ਤੁਰ ਪਏ।
ਅਥਰੂ, ਬਿਲਕੁਲ।
ਸੋ ਇਹ ਲੋਕ ਉਹੋ ਜਿਹੇ ਆ, ਇਹ ਖਿੱਤਾ ਹੀ ਇਹੋ ਜਿਹਾ ਵਾ। ਇਹ ਉਹ ਕਹਿੰਦੇ ਆ ਵੀ ਇਹ ਪਿਆਰ ਨਾਲ ਜੋ ਮਰਜ਼ੀ ਕਰ ਲਓ, ਪਿਆਰ ਨਾਲ ਜਾਨ ਵੀ ਦੇ ਦਿੰਦੇ ਆ, ਪਰ ਜਦੋਂ ਕੋਈ ਬੰਦਾ ਚੜ੍ਹ ਕੇ ਆਉਂਦਾ ਵਾ ਜਾਂ ਕੋਈ ਦਬਕੇ ਨਾਲ ਇਹਨਾਂ ਨੂੰ ਦਬਾਉਣਾ ਚਾਹੁੰਦਾ ਵਾ, ਫਿਰ ਇਹ ਪੰਜਾਬ ਦਬਦਾ ਦੁਬਦਾ ਹੈ ਨਹੀਂਗਾ। ਆਪਾਂ ਵੇਖਿਆ ਵਾ, ਬੜਿਆਂ ਨੇ ਕੋਸ਼ਿਸ਼ਾਂ ਕੀਤੀਆਂ।
ਤੁਹਾਨੂੰ ਤਾਂ ਨਹੀਂ ਡਰ ਜੇਲ੍ਹ ਯਾਤਰਾ ਤੋਂ, ਜੇਲ੍ਹ ਯਾਤਰਾ ਨਾ ਹੋਵੇ?
ਉਹ ਇਹ ਤਾਂ ਲੋਕਾਂ ਸਿਰ ਤੇ ਆ।
ਹਾਂ, ਡਰ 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 ਕੋਈ?
ਮੈਂ ਮੇਰਾ ਮੈਂ ਅਸਲ ਵਿੱਚ ਨਾ ਨਾ ਡਰ ਕਾਹਦਾ ਡਰ, ਜਦੋਂ ਦੇਖੋ ਕਿਸਾਨ ਜਥੇਬੰਦੀ ਤੁਰਦੇ ਆ ਨਾ, ਮੈਂ ਜੇਲ੍ਹ 'ਚ ਆਇਆ ਗਿਆ ਹੋਇਆ ਪਹਿਲਾਂ ਮੈਂ, ਤੇ ਜਦੋਂ ਕਿਸਾਨ ਜਥੇਬੰਦੀ ਤੁਰਦੇ ਆ, ਇਹ ਹੁਣ ਤਾਂ ਜਿਹੜੇ ਸਾਡੇ ਪਰਿਵਾਰ ਆ ਉਹਨਾਂ ਵਾਸਤੇ ਵੀ ਗੱਲ ਆਮ ਬਣ ਗਈ, ਕੋਈ ਪੁਲਿਸ ਦਾ ਆਉਣਾ ਜਾਣਾ ਲੱਗਾ ਰਹਿੰਦਾ ਵਾ।
ਹਾਂ, ਅੱਛਾ ਅੱਛਾ, ਠੀਕ ਹੈ। ਹਾਂ,
ਆ ਜੀਰੇ ਸ਼ਰਾਬ ਫੈਕਟਰੀ ਸਾਡੇ ਘਰੇ ਕਈ ਦਿਨ ਜਿੰਦਰਾ ਲੱਗਾ ਰਿਹਾ ਸੀਗਾ, ਤੇ ਹਾਂ ਆ ਸਾਰਾ ਪਰਿਵਾਰ ਹੀ ਹਾਂ।
ਅੱਛਾ, ਹਾਂ, ਸਾਰਾ ਪਰਿਵਾਰ ਤੇ ਉੱਧਰ ਹੀ ਹੈ। ਹਾਂ,
ਤੇ ਹੁਣ ਜਵਾਕਾਂ ਦਾ ਹੁੰਦਾ ਵਾ ਕਿ ਕਈ ਵਾਰੀ ਬੱਚੇ ਡਰਦੇ ਆ, ਪਰ ਹੁਣ ਬੱਚੇ ਵੀ ਉਹੋ ਜਿਹੇ ਹੋ ਗਏ, ਉਹਨਾਂ ਨੂੰ ਆਮ ਜਿਹੀ ਗੱਲ ਲੱਗਣ ਲੱਗ ਪਈ ਵੀ ਤਾਂ ਹੁੰਦਾ ਹੀ ਆ, ਹਾਂ ਹੁੰਦਾ ਹੀ ਆ।
ਹੁੰਦਾ ਹੀ ਆ।
ਚ ਬਾਕੀ ਜਦੋਂ ਲੋਕ ਨਾਲ ਖੜ੍ਹੇ ਹੁੰਦੇ ਤੁਹਾਡੇ, ਉਦੋਂ ਡਰ ਡੁਰ ਨਹੀਂ ਹੁੰਦਾ।
ਹੂੰ
ਡਰ ਉਦੋਂ ਹੁੰਦਾ ਜੇ ਇਕੱਲਾ ਫਸ ਜੇ ਬੰਦਾ, ਲੋਕ ਨਾਲ ਨਾ ਹੋਣ, ਲੋਕਾਂ ਦੀਆਂ ਭਾਵਨਾਵਾਂ ਤੁਹਾਡੇ ਨਾਲ ਨਾ ਹੋਣ, ਉਦੋਂ ਡਰ ਲੱਗਦਾ ਹੁੰਦਾ।
ਹੂੰ
ਇਹ ਕੋਈ ਸ਼ੱਕ ਨਹੀਂ, ਏਡਾ ਬਹਾਦਰ ਕੋਈ ਵੀ ਨਹੀਂ ਹੁੰਦਾ, ਉਦੋਂ ਲੱਗਦਾ ਹੁੰਦਾ। ਤੇ ਜਦੋਂ ਲੋਕ ਨਾਲ ਖੜ੍ਹੇ ਆ ਫਿਰ ਡਰ ਕਾਹਦਾ?
ਤੁਹਾਡੀ ਜਥੇਬੰਦੀ, ਤੁਸੀਂ ਜਿਵੇਂ ਕਿਹਾ ਕਿ ਕੁਝ ਆਗੂ ਜਿਹੜੇ ਆ ਉਹ ਹੈ ਵੀ ਨਹੀਂ ਸੀ ਉਸ ਵੇਲੇ, ਉੱਥੇ ਮੌਜੂਦ ਵੀ ਨਹੀਂ ਸੀ, ਉਹਨਾਂ ਨੂੰ ਵੀ ਚੁਣ ਚੁਣ ਕੇ ਜਿਹੜਾ ਹੈਗਾ ਉਹ ਉਹ ਇਸ ਪਰਚੇ ਦੇ ਵਿੱਚ ਦਰਜ ਕੀਤਾ ਗਿਆ। ਹਾਲੇ ਵੀ ਪਰਚਾ ਖੁੱਲ੍ਹਾ ਵੀ, ਹੋਰ ਵੀ ਨਾਮ ਅਣਪਛਾਤੇ ਤੌਰ ਤੇ ਹੋਰ ਵੀ ਕਿਸਾਨ ਆਗੂ ਇਹਦੇ 'ਚ ਦਰਜ ਕੀਤੇ ਜਾ ਸਕਦੇ ਆ। ਤੁਹਾਨੂੰ ਕੀ ਲੱਗਦਾ ਤੁਹਾਡੀ ਜਥੇਬੰਦੀ ਦੇ ਨੂੰ ਕਿਉਂ ਟਾਰਗੇਟ ਕੀਤਾ ਗਿਆ, ਤੁਹਾਡੀ ਜਥੇਬੰਦੀ ਦੇ ਇਸ ਬਲਾਕ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਇੱਕ ਤਾਂ ਗੱਲ ਵੀ ਉੱਦਣ ਮੇਨਲੀ ਅਸੀਂ ਅਗਵਾਈ ਕਰ ਰਹੇ ਸੀ, ਸਾਡੇ ਆਗੂ ਅਗਵਾਈ ਕਰ ਰਹੇ ਸੀ, ਮੁੱਖ ਕਾਰਨ ਤਾਂ ਇਹੀ ਆ।
ਠੀਕ ਹੈ,
ਹੋਰ ਅਸੀਂ ਇਹ ਨਹੀਂ ਆ ਵੀ ਦੂਜੀਆਂ ਜਥੇਬੰਦੀਆਂ ਨੂੰ ਅਸੀਂ ਜ਼ਿਆਦਾ ਲੜਨ ਵਾਲੇ ਆ ਜਾਂ ਦੂਜੀਆਂ ਜਥੇਬੰਦੀਆਂ ਦੇ ਮੁਕਾਬਲੇ ਅਸੀਂ ਵੱਧ ਘੋਲ ਲੜਦੇ ਹਾਂ, ਇਸ ਤਰ੍ਹਾਂ ਦੀ ਨਹੀਂ ਗੱਲ। ਅਸਲ ਵਿੱਚ ਅਗਵਾਈ ਅਸੀਂ ਕਰ ਰਹੇ, ਅਗਵਾਈ ਸਾਡੀ ਸੀਗੀ।
ਅਗਵਾਈ ਤੁਹਾਡੀ। ਹੂੰ
ਉਹ ਫਿਰ ਜਿਹੜੇ ਬੰਦੇ ਅਗਵਾਈ ਕਰ ਰਹੇ ਸੀ, ਇਹ ਇਹ ਕੁਦਰਤੀ ਤੌਰ 'ਤੇ ਆ ਵੀ ਉਹ ਉਹਨਾਂ 'ਤੇ ਤਾਂ ਜ਼ਿਆਦਾ ਕਰਨਗੇ ਹੀ ਫਿਰ ਇਹ।
ਹੂੰ ਹੂੰ ਤੇ ਦੂ ਜਿਹੜੇ ਨਹੀਂ ਮੌਜੂਦ ਸੀ ਉਹ ਵੀ ਕਿ ਬਸ ਇਦਾਂ ਹੀ ਦੇਖ ਲਈ ਵੀ ਜੇ ਇਹ ਵੀ ਫਿਰ ਚੱਕ ਲਓ ਸਾਰੇ ਵਿੱਚ ਹੀ?
ਬਸ ਉਹ ਉਹ ਵੀ ਸਾਡੀ ਜਥੇਬੰਦੀ ਦੇ ਕਰਕੇ ਚੱਕ ਲਏ। ਤਕਰੀਬਨ ਜ਼ਿਲ੍ਹਾ ਲੀਡਰਸ਼ਿਪ ਤਾਂ ਕੋਈ ਛੱਡਿਆ ਹੀ ਨਹੀਂ।
ਅੱਛਾ,
ਹਾਂ, ਜ਼ਿਲ੍ਹੇ ਦੀ ਲੀਡਰਸ਼ਿਪ ਤਾਂ ਜਿਹੜੀ ਉਸ ਵੇਲੇ ਸਾਡੀ ਮੌਜੂਦਾ ਲੀਡਰਸ਼ਿਪ ਸੀਗੀ ਜ਼ਿਲ੍ਹੇ ਦੀ, ਬਲਾਕਾਂ ਦੀ, ਉਹ ਸਾਰੇ ਨਾਮਜ਼ਦ ਕਰ ਲਏ। ਉਹਨਾਂ 'ਚੋਂ ਕਈ ਉਸੇ ਮੌਕੇ 'ਤੇ ਵੀ ਹੈ ਨਹੀਂ ਸੀਗੇ।
ਹੂੰ
ਤੇ ਬਾਕੀ ਜਿਹੜਾ ਖੁੱਲ੍ਹਾ ਛੱਡਿਆ ਵਾ ਉਹ 'ਚ ਅੱਗੇ ਹੋਰ ਕੀ ਕਰਦੇ ਆ, ਕਿਉਂਕਿ ਉਸੇ ਦਿਨ ਤੁਸੀਂ ਦੱਸੋ, ਦੇਖੋ ਧਿਆਨ ਨਾਲ ਸੋਚੋ, ਡੱਲੇਵਾਲ ਸਾਹਿਬ ਨੂੰ ਵੀ ਗ੍ਰਿਫਤਾਰ ਕੀਤਾ ਸੀ ਉਸੇ ਦਿਨ ਹੀ, ਉਹ ਵੀ ਵਿਰੋਧ ਕਰ ਰਹੇ ਸੀ।
ਬਿਲਕੁਲ ਬਿਲਕੁਲ।
ਪਰਲੇ ਪਾਸੇ ਆਪਣੇ ਸੰਘਰਸ਼ ਕਮੇਟੀ ਵਾਲਿਆਂ ਦਾ ਧਰਨਾ ਲੱਗਾ ਸੀ, ਉਹ ਵੀ ਆਗੂ ਉੱਥੇ ਮੌਜੂਦ ਸੀਗੇ।
ਹੂੰ
ਸੋ ਇਹ ਸਮੁੱਚੀ ਜਿਹੜੀ ਕਿਸਾਨ ਲਹਿਰ ਆ, ਇਹ ਪਰਚਾ ਤਿੰਨ ਸੌ ਸੱਤ ਦਾ ਸਮੁੱਚੀ ਕਿਸਾਨ ਲਹਿਰ 'ਤੇ ਹੀ ਆ, ਕਿਉਂਕਿ ਇੱਕ ਰਾਹ ਖੋਲ੍ਹਣ ਦੇ ਯਤਨ ਕੀਤਾ ਜਾ ਰਿਹਾ ਵਾ।
ਹੂੰ
ਸਾਡੇ ਇਕੱਲਿਆਂ 'ਤੇ ਨਹੀਂ ਗਾ ਇਹ, ਵੀ ਇਕੱਲੀ ਜਥੇਬੰਦੀ ਦਾ ਮਸਲਾ ਨਹੀਂ ਗਾ ਇਹ। ਇਸ ਕਰਕੇ ਵੀ ਉਹ ਜਿਹੜਾ ਵੀ ਕੋਈ ਉਹਨਾਂ ਦੀ ਸੁਰ ਨਾਲ ਸੁਰ ਨਹੀਂ ਮਿਲਾਉਂਦਾ, ਚਾਹੇ ਉਹ ਪੱਤਰਕਾਰ ਆ, ਚਾਹੇ ਕਿਸਾਨ ਆ, ਕੋਈ ਵੀ ਆ, ਉਹ ਫਿਰ ਉਹ ਦੂਜੇ ਰਾਹ ਪੈ ਜਾਂਦੇ ਆ, ਉਹ ਇਜ਼ਰਾਈਲ ਵਾਲੇ ਰਾਹ ਪੈ ਜਾਂਦੇ ਆ।
ਹੂੰ ਹੂੰ
ਜਿਵੇਂ ਇਜ਼ਰਾਈਲ ਨੇ ਰਾਹ ਫੜ ਲਿਆ ਸੀ ਫਲਸਤੀਨ ਦੇ ਵਿੱਚ, ਭੁਲੇਖਾ ਸੀ ਨਿਕਲ ਗਿਆ ਉਹ, ਬਈ ਇੰਨਾ ਬੰਬ ਬੰਬਬਾਰੀ ਕਰਕੇ ਮੰਨ ਲਓ ਕਿ ਅਮਰੀਕਾ ਨਾਲ ਹੋਵੇ, ਉਹਨਾਂ ਦਾ ਮਨ 'ਚ ਭੁਲੇਖਾ ਸੀ ਵੀ ਸ਼ਾਇਦ ਬੰਬ ਮਾਰ ਕੇ ਲੋਕਾਂ ਨੂੰ ਮਾਰ ਕੇ ਕੁੱਟ ਕੇ ਅਸੀਂ ਜਿੱਤ ਜਾਂਗੇ।
ਹਾਂ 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 ਬਿਲਕੁਲ।
ਉਸੇ ਉਹਨਾਂ ਨਾਲ ਹੀ ਸਮਝੌਤਾ ਕਰਨਾ ਪਿਆ, ਗੋਡੇ ਵੀ ਟੇਕਣੇ ਪਏ। ਸੋ ਇਹ ਦੁਨੀਆ ਦੇ ਵਿੱਚ ਇਹ ਕੋਈ ਤਰੀਕਾ ਨਹੀਂ ਗਾ, ਸਗੋਂ ਆਪਣੇ ਲੋਕਾਂ ਨੂੰ ਨਾਲ ਲੈ ਕੇ ਉਹਨਾਂ ਦੀਆਂ ਸਮੱਸਿਆ ਨੂੰ ਹੱਲ ਕਰਕੇ ਫੇਰ ਹੀ ਦੇਸ਼ ਤਰੱਕੀ ਕਰਦੇ, ਫੇਰ ਹੀ ਅੱਗੇ ਵੱਧਦੇ। ਵਿਸ਼ਵ ਗੁਰੂ ਐ ਨਹੀਂ ਬਣਿਆ ਜਾਂਦਾ, ਕਿਸਾਨਾਂ ਨੂੰ ਜੇਲ੍ਹ 'ਚ ਸਿੱਟ ਕੇ, ਬੁੱਧੀਜੀਵੀਆਂ ਨੂੰ ਜੇਲ੍ਹ 'ਚ ਸਿੱਟ ਕੇ ਵਿਸ਼ਵ ਗੁਰੂ ਨਹੀਂ ਬਣਿਆ ਜਾਂਦਾ। ਵਿਸ਼ਵ ਗੁਰੂ ਤਾਂ ਹੁੰਦਾ ਜੇ ਲੋਕ ਨਾਲ ਹੋਣ। ਤਾਂ ਜੇ ਲੋਕ ਨਾਲ ਹੋਣਗੇ ਤੁਹਾਨੂੰ ਬਣਾ ਦੇਣਗੇ, ਵਿਸ਼ਵ ਗੁਰੂ ਵੀ ਬਣਾ ਦੇਣਗੇ, ਕੋਈ ਰੌਲਾ ਨਹੀਂਗਾ। ਜਦੋਂ ਤੁਸੀਂ ਆਪਦੇ ਲੋਕਾਂ ਨੂੰ ਤਾਂ ਤੁਸੀਂ ਕਿਸਾਨਾਂ ਨਾਲ ਵੀ ਤੁਹਾਡੀ ਲੜਾਈ, ਤੁਹਾਡੀ ਬੁੱਧੀਜੀਵੀਆਂ ਨਾਲ ਵੀ ਲੜਾਈ, ਤੁਹਾਡੀ ਨੌਜਵਾਨਾਂ ਨਾਲ ਵੀ ਲੜਾਈ, ਜਿਹੜਾ ਮਾੜਾ ਜਿਹਾ ਤੁਹਾਡੇ ਤੁਹਾਨੂੰ ਇਹ ਰਾਏ ਵੀ ਦਿੰਦਾ ਵਾ ਵੀ ਯਾਰ ਤੁਸੀਂ ਗਲਤ ਕਰਦੇ ਹੋ, ਤੁਸੀਂ ਕਹਿ ਦਿੰਦੇ ਇਹ ਮੰਨ ਲਓ ਕਿ ਰਾਸ਼ਟਰ ਵਿਰੋਧੀ ਆ, ਸਰਕਾਰ ਵਿਰੋਧੀ ਨੂੰ ਤੁਸੀਂ ਰਾਸ਼ਟਰ ਵਿਰੋਧੀ ਘੋਸ਼ਿਤ ਕਰ ਦਿੰਦੇ ਆ। ਫਿਰ ਇਸ ਤਰ੍ਹਾਂ ਵਿਸ਼ਵ ਗੁਰੂ ਜਾਂ ਨਹੀਂ ਬਣਿਆ ਜਾ ਸਕਦਾ, ਐ ਲਹਿਰਾਂ ਦਬਾਈਆਂ ਵੀ ਨਹੀਂ ਜਾਂਦੀਆਂ ਹੁੰਦੀਆਂ।
ਅੱਛਾ, ਫਰਕ ਕੀ ਦੇਖਦੇ ਹੋ? ਇੱਕ ਮੁੱਖ ਮੰਤਰੀ ਚੰਨੀ, ਇੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਸ ਵੇਲੇ ਸਟੈਂਡ ਲਿਆ, ਉਹ ਜਿਵੇਂ ਤੁਸੀਂ ਵੀ ਪ੍ਰਸ਼ੰਸਾ ਕਰਦੇ ਹੋ, ਪੰਜਾਬ ਦੇ ਲੋਕ ਵੀ ਉਸ ਚੀਜ਼ ਦੀ ਪ੍ਰਸ਼ੰਸਾ ਕਰਦੇ ਨੇ ਕਿ ਉਸ ਵੇਲੇ ਸਟੈਂਡ ਲਿਆ, ਸਟੈਂਡ ਨਹੀਂ ਬਲਕਿ ਸਹੀ ਗੱਲ ਜਿਹੜੀ ਸੀ ਉਸ ਵੇਲੇ ਕਹੀ ਸੀ। ਫਰਕ ਕੀ ਦੇਖਦੇ ਹੋ ਦੋਹਾਂ ਮੁੱਖ ਮੰਤਰੀਆਂ ਦੇ ਵਿੱਚ?
ਬਸ ਇੱਕ ਅੜਨ ਵਾਲਾ, ਇੱਕ ਗੋਡੇ ਟੇਕਣ ਵਾਲਾ। ਅਸੀਂ ਤਾਂ ਇਹੀ ਕਹਾਂਗੇ ਵੀ ਉਹ ਅੜ ਗਿਆ। ਹਾਲਾਂਕਿ ਕਿਸੇ ਨੇ ਵੀ ਉਮੀਦ ਨਹੀਂ ਕੀਤੀ ਸੀ ਵੀ ਮੁੱਖ ਮੰਤਰੀ ਇੰਨਾ ਸਟੈਂਡ ਲੈ ਜੂ ਚੰਨੀ ਤੋਂ, ਤੁਹਾਨੂੰ ਨਹੀਂ ਹੋਣੀ, ਮੈਨੂੰ ਨਹੀਂ, ਕਿਸੇ ਨੂੰ ਨਹੀਂ, ਪਰ ਉਹ ਅੜ ਗਿਆ। ਉਹਨੂੰ ਲੱਗਾ ਵੀ ਮੈਂ ਮੈਨੂੰ ਸਭ ਤੋਂ ਜ਼ਰੂਰੀ ਪੰਜਾਬ ਆ, ਪੰਜਾਬ ਦੇ ਲੋਕ ਆ, ਇਹਨਾਂ ਸਿਰ ਤੇ ਮੈਂ ਆਉਣ ਵਾਲੇ ਸਮੇਂ 'ਚ ਰਾਜਨੀਤੀ ਕਰਨੀ ਆ, ਇਹਨਾਂ ਨੇ ਮੇਰੇ ਨਾਲ ਖੜਨਾ ਵਾ। ਤੁਸੀਂ ਦੇਖਿਆ ਜੇ ਜਿਹੜੀ ਜਿਹੜਾ ਸਟੈਂਡ ਉਹਨੇ ਲਿਆ, ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਮੁੱਲ ਉਹਨੂੰ ਮਿਲੂਗਾ ਮਿਲੂਗਾ। ਤੇ ਇਸ ਦੂਜੇ ਬੇਲੀ ਨੇ ਤਿੰਨ ਸੌ ਸੱਤ ਲਾਈ ਆ, ਮੁੱਲ ਤਾਂ ਲੋਕ ਇਹਦਾ ਵੀ ਮੋੜਨਗੇ, ਜੋ ਕਰਨੀ ਉਹ ਭਰਨੀ। ਜੇ ਪੰਜਾਬ ਦੇ ਲੋਕਾਂ ਨਾਲ ਖੜਨਗੇ, ਪੰਜਾਬ ਦੇ ਮਸਲਿਆਂ ਤੇ ਖੜਨਗੇ, ਸੈਂਟਰ ਦੀ ਚਾਕਰੀ ਛੱਡ ਕੇ, ਫਿਰ ਲੋਕ ਨਾਲ ਖੜਨਗੇ, ਸਾਥ ਦੇਣਗੇ, ਕੋਈ ਰੌਲਾ ਨਹੀਂ। ਹੁਣ ਜੇ ਜਿਵੇਂ ਸੈਂਟਰ ਪੰਜਾਬ ਬਾਰੇ ਸੋਚਦੀ ਆ, ਉਵੇਂ ਸਾਡੇ ਵਾਲੇ ਬੰਦੇ ਸੋਚਣ ਲੱਗ ਪੈਣ, ਮੁੱਖ ਮੰਤਰੀ ਸਾਡਾ ਸੋਚਣ ਲੱਗ ਪਏ, ਉਸੇ ਢੰਗ ਨਾਲ ਸੋਚਣ ਲੱਗ ਪਏ, ਉੱਥੋਂ ਜਿਵੇਂ ਚਾਬੀ ਦਿੱਤੀ ਜਾਂਦੀ ਆ ਉਵੇਂ ਚੱਲਣ ਲੱਗ ਪਏ, ਫਿਰ ਇੱਕ ਰਾਜ ਦੇ ਮੁਖੀ ਵਾਲਾ, ਇੱਕ ਮੁੱਖ ਮੰਤਰੀ ਵਾਲਾ ਕਿਰਦਾਰ ਕੋਈ ਨਹੀਂ ਗਾ, ਇਹ ਸਿਰਫ ਇੱਕ ਮੁਲਾਜ਼ਮ ਵਾਲਾ ਕਿਰਦਾਰ ਆ। ਤੇ ਮੁਲਾਜ਼ਮ ਵਾਲਾ ਕਿਰਦਾਰ ਮੈਨੂੰ ਲੱਗਦਾ ਭਗਵੰਤ ਮਾਨ ਨੂੰ ਇਹ ਛੱਡਣਾ ਚਾਹੀਦਾ ਤੇ ਇੱਕ ਮੁੱਖ ਮੰਤਰੀ ਤੌਰ ਤੇ ਆਪਦੇ ਪੰਜਾਬ ਦੇ ਲੋਕਾਂ ਦੇ ਕਿਸਾਨਾਂ ਨਾਲ ਖੜਨਾ ਚਾਹੀਦਾ।
ਇਹ ਤਾਂ ਅਕਸਰ ਇਹ ਕਹਿੰਦੇ ਰਹਿੰਦੇ ਨੇ, ਜਿਵੇਂ ਤੁਸੀਂ ਗੱਲ ਕਰੀ ਆ ਕਿ ਇੱਕ ਅੜ ਗਏ ਤੇ ਦੂਜੇ ਗੋਡੇ ਟੇਕ ਗਏ, ਪਰ ਇਹ ਤਾਂ ਇਹ ਕਹਿੰਦੇ ਰਹਿੰਦੇ ਨੇ ਕਿ ਸੈਂਟਰ ਨਾਲ ਸਾਡੀ ਬਣਦੀ ਨਹੀਂ, ਸੈਂਟਰ ਸਾਨੂੰ ਇੱਥੇ ਦਵਾ ਰਿਹਾ, ਸੈਂਟਰ ਸਾਨੂੰ ਇੱਥੇ ਦਵਾ ਰਿਹਾ। ਇਹ ਤਾਂ ਕਹਿੰਦੇ ਨੇ ਕਿ ਸਾਡਾ ਤਾਂ ਅੰਕੜਾ ਸੈਂਟਰ ਦੇ ਨਾਲ ਹੈਗਾ, ਅਸੀਂ ਨਹੀਂ ਸੈਂਟਰ ਦੇ ਨਾਲ ਚੱਲ ਚੱਲਦੇ। ਤੇ ਹੁਣ ਫਿਰ ਕਿਉਂ ਲੱਗਦਾ ਕਿ ਸੈਂਟਰ ਦੇ ਪੱਖ ਦੇ ਵਿੱਚ ਭੁਗਤੇ ਆ?
ਦੇਖੋ, ਇਹ ਕੋਈ ਸ਼ੱਕ ਨਹੀਂ ਉਹ ਦਬਾ ਰਿਹਾ ਇਹਨਾਂ ਨੂੰ, ਇਹ ਵੀ ਕੋਈ ਸ਼ੱਕ ਨਹੀਂ ਉਹ ਪੰਜਾਬ ਦੇ ਹੱਕ ਵੀ ਇਹਨਾਂ ਨੂੰ ਨਹੀਂ ਦੇ ਰਿਹਾ। ਹੁਣ ਰੌਲਾ ਤਾਂ ਇਹ ਆ ਨਾ ਵੀ ਉਹ ਤਾਂ ਨਹੀਂ ਦੇ ਰਿਹਾ, ਉਹ ਸਾਰਿਆਂ ਨੂੰ ਦਿਸ ਰਿਹਾ ਵਾ, ਉਹ ਦਬਾ ਵੀ ਰਿਹਾ ਵੀ ਸਾਰਿਆਂ ਨੂੰ ਪਤਾ। ਰੌਲਾ ਤਾਂ ਇਹ ਆ ਵੀ ਬਾਈ ਤੁਸੀਂ ਕੀ ਕਰਦੇ ਆ? ਨਿੱਕੀ ਜਿਹੀ ਗੱਲ ਹੁੰਦੀ ਆ, ਪੰਜਾਬ ਦਾ ਕੋਈ ਫੰਡ ਰੋਕ ਲਿਆ, ਤੁਸੀਂ ਸਿਆਸੀ ਲੜਾਈ ਲੜਨ ਦੀ ਥਾਂ ਤੇ ਉਹਦਾ ਵਿਰੋਧ ਕਰਦੇ ਕੋਰਟ ਵੱਲ ਭੱਜ ਜਾਂਦੇ ਆ।
ਜਦੋਂ ਤੁਹਾਨੂੰ ਪਤਾ ਵਾ ਤੁਹਾਨੂੰ ਦਬਾ ਰਿਹਾ ਵਾ, ਤੁਹਾਡੀ ਨਹੀਂ ਸੁਣ ਰਿਹਾ, ਫਿਰ ਬਾਈ ਛੱਡੋ ਉਹਨਾਂ ਦਾ ਖਹਿੜਾ, ਪੰਜਾਬ ਦੇ ਲੋਕਾਂ ਨਾਲ ਖੜੋ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰੋ ਵੀ ਸੈਂਟਰ ਆਪਣੇ ਨਾਲ ਧੱਕਾ ਕਰਦਾ, ਚਲੋ ਯਾਰ ਲੜੀਏ, ਉੱਠੋ। ਜੇ ਫੇਰ ਲੋਕ ਸਾਥ ਨਾ ਦੇਣ ਇਹਨਾਂ ਦਾ, ਇਹਨਾਂ ਦੇ ਨਾਲ ਨਾ ਖੜਨ, ਫੇਰ ਤਾਂ ਕਹਿਣ ਵੀ ਪੰਜਾਬ ਦੇ ਲੋਕਾਂ ਨੇ ਯਾਰ ਸਾਡਾ ਸਾਥ ਨਹੀਂ ਦਿੱਤਾ। ਹੁਣ ਤੁਸੀਂ ਪੰਜਾਬ ਦੇ ਲੋਕਾਂ ਤੇ ਟੇਕ ਰੱਖਦੇ ਹੀ ਨਹੀਂ, ਜਿਵੇਂ ਆਪਣੀਆਂ ਕਿਸਾਨ ਜਥੇਬੰਦੀਆਂ, ਆਪਾਂ ਤਾਂ ਲੋਕਾਂ ਤੇ ਟੇਕ ਰੱਖਦੇ ਆ ਨਾ ਵੀ ਯਾਰ ਲੋਕ ਸਾਰਾ ਕੁਛ ਆ, ਲੋਕਾਂ ਦੇ ਸਿਰ ਤੇ ਲੜਦੇ ਆ ਆਪਾਂ। ਇਹਨਾਂ ਦੀ ਟੇਕ ਉਲਟਾ, ਇਹਨਾਂ ਦੀ ਟੇਕ ਅਮਿਤ ਸ਼ਾਹ ਤੇ ਆ, ਮੋਦੀ ਮੋਦੀ ਜੀ ਤੇ ਆ, ਵੀ ਉਹ ਸ਼ਾਇਦ ਸਾਡੀ ਕੁਰਸੀ ਬਚਾ ਲੈਣਗੇ ਜਾਂ ਸਾਨੂੰ ਉਹ ਉਹਨਾਂ ਦੇ ਕਰਕੇ ਅਸੀਂ ਚੱਲਦੇ ਰਵਾਂਗੇ। ਪਰ ਐ ਨਹੀਂ ਹੁੰਦਾ ਗਾ, ਲੋਕ ਹੀ ਦੇਣ ਵਾਲੇ ਆ ਤੇ ਲੋਕ ਹੀ ਖੋਹਣ ਵਾਲੇ ਆ।
ਲੱਗਦਾ ਫਿਰ ਇਹਦੇ ਨਾਲ ਵਿਰੋਧਤਾ ਮੁੱਖ ਮੰਤਰੀ ਸਾਹਿਬ ਦੀ ਕਿਸਾਨ ਲਹਿਰ ਦੇ ਵਿੱਚ ਤਾਂ ਵਧੂਗੀ, ਕਿਸਾਨ ਆਗੂਆਂ ਦੇ ਵਿੱਚ, ਕਿਸਾਨ ਜਥੇਬੰਦੀਆਂ ਦੇ ਵਿੱਚ?
ਉਹ ਅਸੀਂ ਅਸੀਂ ਤਾਂ ਐਂ ਕਹਿੰਦੇ ਆ ਵੀ ਪਿੱਛੇ ਮੁੜਿਆ ਵੇ, ਵੀ ਪਿੱਛੇ ਮੁੜਿਆ ਵੇ। ਹੋ ਜਾਂਦੀਆਂ ਗਲਤੀਆਂ ਕਈ ਵਾਰੀ ਬੰਦੇ ਤੋਂ, ਹਰੇਕ ਬੰਦੇ ਤੋਂ ਗਲਤੀ ਹੋ ਜਾਂਦੀ ਹੈ। ਗਲਤੀ ਨੂੰ ਸੁਧਾਰ ਵੀ ਲਵੇ, ਗਲਤੀ ਨੂੰ ਸੁਧਾਰ ਲਵੇ ਤੇ ਲੋਕਾਂ ਦੇ ਨਾਲ ਖੜੇ, ਪੰਜਾਬੀਆਂ ਨਾਲ ਖੜੇ। ਐਮ ਐਸ ਪੀ ਦੀ ਲੜਾਈ ਜਿਹੜੀ ਚੱਲ ਰਹੀ ਹੈ ਉਹ 'ਤੇ ਹੰਭਲਾ ਮਾਰੇ, ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ, ਉਧਰ ਜ਼ੋਰ ਪਾਵੇ, ਆਪਦੇ ਜਿੰਨੇ ਬੰਦੇ ਬਾਨਵੇਂ ਨਾਲ ਲੈ ਕੇ ਉੱਥੇ ਕੋਈ ਧਰਨੇ ਧੁਰਨੇ ਤੇ ਬਹਿ ਜੇ, ਲੋਕਾਂ ਨੂੰ ਲੱਗੇ ਵੀ ਨਾਲ ਖੜਾ ਵਾ। ਆ ਤਿੰਨ ਸੌ ਸੱਤ ਦਾ ਜਿਹੜਾ ਆਹ ਦਿੱਤਾ ਮਤਲਬ ਹਰਾ ਪੈਨ ਚਲਾਇਆ ਵਾ, ਇਹ ਤੇ ਪੁੱਠੀ ਲੀਕ ਮਾਰੇ, ਫੇਰ ਤਾਂ ਕੁਛ ਗੱਲ ਬਣਦੀ ਹੈ। ਪਰ ਜੇ ਉਸੇ ਰਾਹ ਤੁਰੂਗਾ ਤੇ ਵਿਰੋਧ ਤਾਂ ਹੋਊਗਾ, ਕਿਸਾਨ ਵੀ ਕਰਨਗੇ। ਹਰ ਬੰਦਾ ਜੋ ਸੋਚਦਾ ਵਾ ਵੀ ਇੱਥੇ ਲੋਕਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਆ ਤੇ ਉਹਦੇ ਖਾਤਰ ਬੋਲਦਾ ਵਾ, ਉਹ ਹਰੇਕ ਬੋਲੂਗਾ ਵੀ ਤੇ ਵਿਰੋਧ ਵੀ ਕਰੂਗਾ ਤੇ ਉਹਦਾ ਸਾਹਮਣਾ ਵੀ ਕਰਨਾ ਪਊਗਾ।
ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਸੋ ਮੇਰੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਬਲਦੇਵ ਸਿੰਘ ਜੀਰਾ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਇਸ ਬਾਬਤ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।